ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਕਵੀ ਸੰਤੋਖ ਸਿੰਘ ਜੀ ਦੇ ਮਹਾਨ ਗ੍ਰੰਥ ਸੂਰਜ ਪ੍ਰਕਾਸ਼ ਵਿੱਚੋਂ ਗਿਆਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਕਵੀ ਸੰਤੋਖ ਸਿੰਘ ਜੀ ਦੇ ਮਹਾਨ ਗ੍ਰੰਥ ਸੂਰਜ ਪ੍ਰਕਾਸ਼ ਵਿੱਚੋਂ ਗਿਆਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਵਿੱਚ ਦੱਸਦੇ ਹਨ ਕਿ ਗੁਰੂ ਦੇ ਅੱਗੇ ਨਮਸਕਾਰ ਕਿਵੇਂ ਕਰਨੀ ਹੈ ਅਤੇ ਨਾਲੇ ਅਰਦਾਸ ਕਿਵੇਂ ਕਰਨੀ ਹੈ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਚਰਨ ਵਿੱਚ ਦੱਸਦੇ ਹਨ ਕਿ ਗੁਰੂ ਦੇ ਅੱਗੇ ਨਮਸਕਾਰ ਕਿਵੇਂ ਕਰਨੀ ਹੈ ਅਤੇ ਨਾਲੇ ਅਰਦਾਸ ਕਿਵੇਂ ਕਰਨੀ ਹੈ।
ਕਵੀ ਜੀ ਕਹਿੰਦੇ ਹਨ ਕਿ ਦੋਵੇਂ ਹੱਥ ਜੋੜ ਕੇ ਅਸੀਂ ਨਾਨਕ ਜੀ ਨੂੰ ਮੱਥਾ ਟੇਕਦੇ ਹਾਂ, ਜੋ ਸੁੱਖਾਂ ਦਾ ਮੂਲ ਹਨ ਅਤੇ ਦੁੱਖਾਂ ਨੂੰ ਜੜ੍ਹਾਂ ਤੋਂ ਖਤਮ ਕਰ ਦਿੰਦੇ ਹਨ।
ਕਵੀ ਜੀ ਕਹਿੰਦੇ ਹਨ ਕਿ ਦੋਵੇਂ ਹੱਥ ਜੋੜ ਕੇ ਅਸੀਂ ਨਾਨਕ ਜੀ ਨੂੰ ਮੱਥਾ ਟੇਕਦੇ ਹਾਂ, ਜੋ ਸੁੱਖਾਂ ਦਾ ਮੂਲ ਹਨ ਅਤੇ ਦੁੱਖਾਂ ਨੂੰ ਜੜ੍ਹਾਂ ਤੋਂ ਖਤਮ ਕਰ ਦਿੰਦੇ ਹਨ।
ਗੁਰੂ ਦੇ ਚਰਨ ਫੁੱਲ ਦੀ ਤਰ੍ਹਾਂ ਹਨ ਅਤੇ ਸਿੱਖ ਬੀਜ ਦੀ ਤਰ੍ਹਾਂ ਹਨ, ਜੋ ਫੁੱਲ ਦਾ ਰਸ ਚੱਖ ਕੇ ਆਨੰਦਿਤ ਹੁੰਦੇ ਹਨ।
ਗੁਰੂ ਦੇ ਚਰਨ ਫੁੱਲ ਦੀ ਤਰ੍ਹਾਂ ਹਨ ਅਤੇ ਸਿੱਖ ਬੀਜ ਦੀ ਤਰ੍ਹਾਂ ਹਨ, ਜੋ ਫੁੱਲ ਦਾ ਰਸ ਚੱਖ ਕੇ ਆਨੰਦਿਤ ਹੁੰਦੇ ਹਨ।
ਗੁਰੂ ਇੰਨਾ ਵੱਡਾ ਹੈ ਜੋ ਮੋਹ ਨੂੰ ਵੀ ਖਤਮ ਕਰ ਦਿੰਦਾ ਹੈ।
ਗੁਰੂ ਇੰਨਾ ਵੱਡਾ ਹੈ ਜੋ ਮੋਹ ਨੂੰ ਵੀ ਖਤਮ ਕਰ ਦਿੰਦਾ ਹੈ।
ਅਸਮਾਨ ਵਿੱਚ ਜੋ ਤਾਰੇ ਦਿਸ ਰਹੇ ਹਨ, ਜੋ ਸੂਰਜ ਚੜ੍ਹਨ ਨਾਲ ਮਿਟ ਜਾਂਦੇ ਹਨ, ਇਸੇ ਤਰ੍ਹਾਂ ਜਦੋਂ ਗੁਰੂ ਦੀ ਆਮਦ ਹੁੰਦੀ ਹੈ ਤਾਂ ਪਖੰਡ ਖਤਮ ਹੋ ਜਾਂਦਾ ਹੈ।
ਅਸਮਾਨ ਵਿੱਚ ਜੋ ਤਾਰੇ ਦਿਸ ਰਹੇ ਹਨ, ਜੋ ਸੂਰਜ ਚੜ੍ਹਨ ਨਾਲ ਮਿਟ ਜਾਂਦੇ ਹਨ। ਇਸੇ ਤਰ੍ਹਾਂ ਜਦੋਂ ਗੁਰੂ ਦੀ ਆਮਦ ਹੁੰਦੀ ਹੈ ਤਾਂ ਪਖੰਡ ਖਤਮ ਹੋ ਜਾਂਦਾ ਹੈ।
ਵਿਸ਼ਿਆਂ ਵਿਕਾਰਾਂ ਦੀ ਤਪਸ਼ ਜਦੋਂ ਮਨੁੱਖ ਨੂੰ ਦੁਖੀ ਕਰਦੀ ਹੈ ਤਾਂ ਗੁਰੂ ਚੰਦਰਮਾ ਦੀ ਤਰ੍ਹਾਂ ਹੈ ਅਤੇ ਗਿਆਨ ਦਾ ਚਾਨਣ ਵੀ ਦਿੰਦਾ ਹੈ ਅਤੇ ਅਤੇ ਸ਼ਾਂਤੀ ਵੀ ਵਰਤਾਉਂਦਾ ਹੈ।
ਵਿਸ਼ਿਆਂ ਵਿਕਾਰਾਂ ਦੀ ਤਪਸ਼ ਜਦੋਂ ਮਨੁੱਖ ਨੂੰ ਦੁਖੀ ਕਰਦੀ ਹੈ ਤਾਂ ਗੁਰੂ ਚੰਦਰਮਾ ਦੀ ਤਰ੍ਹਾਂ ਹੈ ਅਤੇ ਗਿਆਨ ਦਾ ਚਾਨਣ ਵੀ ਦਿੰਦਾ ਹੈ ਤੇ ਅਤੇ ਸ਼ਾਂਤੀ ਵੀ ਵਰਤਾਉਂਦਾ ਹੈ।
ਇਸ ਤਰ੍ਹਾਂ ਗੁਰੂ ਸਾਰੇ ਦੁੱਖਾਂ ਦਾ ਨਾਸ ਕਰਨ ਵਾਲਾ ਹੈ ਅਤੇ ਆਪਣੇ ਦਾਸਾਂ ਨੂੰ ਗੁਰੂ ਵਰਦਾਨ ਦੇ ਕੇ ਆਨੰਦਿਤ ਕਰਦੇ ਹਨ।
ਇਸ ਤਰ੍ਹਾਂ ਗੁਰੂ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ ਅਤੇ ਆਪਣੇ ਦਾਸਾਂ ਨੂੰ ਗੁਰੂ ਵਰਦਾਨ ਦੇ ਕੇ ਆਨੰਦਿਤ ਕਰਦੇ ਹਨ।
ਕਵੀ ਸੰਤੋਖ ਸਿੰਘ ਜੀ ਆਪਣੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦੇ ਹਨ ਕਿ ਹੇ ਪਿਤਾ, ਤੇਰੇ ਮਿਲਣ ਕਰਕੇ ਆਨੰਦ ਮਿਲਦਾ ਹੈ, ਸੋ ਤੁਸੀਂ ਕਥਾ ਲਿਖਣ ਵਿੱਚ ਆਨੰਦ ਪੈਦਾ ਕਰਨਾ ਅਤੇ ਅੱਗੇ ਸੁਣਨ ਵਾਲਿਆਂ ਨੂੰ ਵੀ ਆਨੰਦਿਤ ਕਰਨਾ।
ਕਵੀ ਸੰਤੋਖ ਸਿੰਘ ਜੀ ਆਪਣੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦੇ ਹਨ ਕਿ ਹੇ ਪਿਤਾ, ਤੇਰੇ ਮਿਲਣ ਕਰਕੇ ਆਨੰਦ ਮਿਲਦਾ ਹੈ, ਸੋ ਤੁਸੀਂ ਕਥਾ ਲਿਖਣ ਵਿੱਚ ਆਨੰਦ ਪੈਦਾ ਕਰਨਾ ਅਤੇ ਅੱਗੇ ਸੁਣਨ ਵਾਲਿਆਂ ਨੂੰ ਵੀ ਆਨੰਦਿਤ ਕਰਨਾ।
ਇਸ ਤੋਂ ਬਾਅਦ ਗਿਆਰ੍ਹਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ ਅਤੇ ਇਸ ਅਧਿਆਇ ਵਿੱਚ ਕਵੀ ਜੀ ਨੇ ਬਾਲ ਨਾਨਕ ਜੀ ਨੂੰ ਜਦੋਂ ਉਹ ਮੱਝਾਂ ਚਾਰਦੇ ਸੀ, ਸੱਪ ਦੁਆਰਾ ਛਾਂ ਕਰਨ ਦਾ ਜ਼ਿਕਰ ਕੀਤਾ ਹੈ।
ਇਸ ਤੋਂ ਬਾਅਦ ਗਿਆਰ੍ਹਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ ਤੇ ਇਸ ਅਧਿਆਇ ਵਿੱਚ ਕਵੀ ਜੀ ਨੇ ਬਾਲ ਨਾਨਕ ਜੀ ਨੂੰ ਜਦੋਂ ਉਹ ਮੱਝਾਂ ਚਾਰਦੇ ਸੀ, ਸੱਪ ਦੁਆਰਾ ਛਾਂ ਕਰਨ ਦਾ ਜ਼ਿਕਰ ਕੀਤਾ ਹੈ।
ਕਥਾ ਦੇ ਆਰੰਭ ਵਿੱਚ ਨਾਨਕ ਜੀ ਜੋ ਖੇਡਾਂ ਖੇਡਦੇ ਹਨ, ਭਾਵ ਲੀਲਾ ਰਚਾਉਂਦੇ ਹਨ, ਉਹ ਬਹੁਤ ਸੁੰਦਰ ਹੈ।
ਕਥਾ ਦੇ ਆਰੰਭ ਵਿੱਚ ਨਾਨਕ ਜੀ ਜੋ ਖੇਡਾਂ ਖੇਡਦੇ ਹਨ, ਭਾਵ ਲੀਲਾ ਰਚਾਉਂਦੇ ਹਨ, ਉਹ ਬਹੁਤ ਸੁੰਦਰ ਹੈ।
ਨਾਨਕ ਜੀ ਹੁਣ ਹੌਲੀ-ਹੌਲੀ ਵੱਡੇ ਹੋ ਰਹੇ ਹਨ, ਜੋ ਇਸ ਸੰਸਾਰ ਦੇ ਮਾਲਕ ਹਨ।
ਨਾਨਕ ਜੀ ਹੁਣ ਹੌਲੀ-ਹੌਲੀ ਵੱਡੇ ਹੋ ਰਹੇ ਹਨ, ਜੋ ਇਸ ਸੰਸਾਰ ਦੇ ਮਾਲਕ ਹਨ।
ਨਾਨਕ ਜੀ ਦਾ ਚਿਹਰਾ ਖਿੜੇ ਹੋਏ ਫੁੱਲਾਂ ਦੀ ਤਰ੍ਹਾਂ ਹੈ, ਜੋ ਹਰ ਸਮੇਂ ਹੀ ਖਿੜਿਆ ਰਹਿੰਦਾ ਹੈ।
ਨਾਨਕ ਜੀ ਦਾ ਚਿਹਰਾ ਖਿੜੇ ਹੋਏ ਫੁੱਲਾਂ ਦੀ ਤਰ੍ਹਾਂ ਹੈ, ਜੋ ਹਰ ਸਮੇਂ ਹੀ ਖਿੜਿਆ ਰਹਿੰਦਾ ਹੈ।
ਕਮਲ ਫੁੱਲ ਦੀਆਂ ਪੱਤੀਆਂ ਦੀ ਤਰ੍ਹਾਂ ਉਹ ਬਹੁਤ ਸੁੰਦਰ ਅਤੇ ਕੋਮਲ ਹਨ।
ਕਮਲ ਫੁੱਲ ਦੀਆਂ ਪੱਤੀਆਂ ਦੀ ਤਰ੍ਹਾਂ ਉਹ ਬਹੁਤ ਸੁੰਦਰ ਅਤੇ ਕੋਮਲ ਹਨ।
ਜਿਸ ਤਰ੍ਹਾਂ ਬਸੰਤ ਦੀ ਰੁੱਤ ਵਿੱਚ ਤਰ੍ਹਾਂ-ਤਰ੍ਹਾਂ ਦੇ ਫੁੱਲ ਖਿੜਦੇ ਹਨ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਬਸੰਤ ਰੁੱਤ ਆਪਣੀ ਫੌਜ ਲੈ ਪੂਰੀ ਫੌਜ ਲੈ ਕੇ ਆ ਗਈ ਹੋਵੇ।
ਜਿਸ ਤਰ੍ਹਾਂ ਬਸੰਤ ਦੀ ਰੁੱਤ ਵਿੱਚ ਤਰ੍ਹਾਂ-ਤਰ੍ਹਾਂ ਦੇ ਫੁੱਲ ਖਿੜਦੇ ਹਨ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਬਸੰਤ ਰੁੱਤ ਆਪਣੀ ਫੌਜ ਲੈ ਪੂਰੀ ਫੌਜ ਲੈ ਕੇ ਆ ਗਈ ਹੋਵੇ।
ਬਸੰਤ ਰੁੱਤ ਦੀ ਫੌਜ ਭਾਵ ਖਿੜੇ ਹੋਏ ਫੁੱਲ ਅਤੇ ਪੂਰੀ ਬਨਸਪਤੀ ਦਾ ਖਿੜਾਵ, ਜੋ ਵਿਛੜੇ ਹੋਏ ਮਨੁੱਖ ਅਤੇ ਔਰਤਾਂ ਹਨ, ਉਹਨਾਂ ਦਾ ਦਿਲ ਜਿੱਤਣ ਵਾਸਤੇ ਆਈ ਹੈ।
ਬਸੰਤ ਰੁੱਤ ਦੀ ਫੌਜ ਭਾਵ ਖਿੜੇ ਹੋਏ ਫੁੱਲ ਅਤੇ ਪੂਰੀ ਬਨਸਪਤੀ ਦਾ ਖਿੜਾਵ, ਜੋ ਵਿਛੜੇ ਹੋਏ ਮਨੁੱਖ ਅਤੇ ਔਰਤਾਂ ਹਨ, ਉਹਨਾਂ ਦਾ ਦਿਲ ਜਿੱਤਣ ਵਾਸਤੇ ਆਈ ਹੈ।
ਇਸ ਬਸੰਤ ਰੁੱਤ ਵਿੱਚ ਸਾਰੇ ਫੁੱਲ, ਪੱਤੀਆਂ, ਫਲ ਸਾਰੇ ਹੀ ਬਹੁਤ ਸੁੰਦਰ ਦਿਸਦੇ ਹਨ, ਜੋ ਸੰਸਾਰ ਨੂੰ ਸਜਾ ਦਿੰਦੇ ਹਨ।
ਇਸ ਬਸੰਤ ਰੁੱਤ ਵਿੱਚ ਸਾਰੇ ਫੁੱਲ, ਪੱਤੀਆਂ, ਫਲ ਸਾਰੇ ਹੀ ਬਹੁਤ ਸੁੰਦਰ ਦਿਸਦੇ ਹਨ, ਜੋ ਸੰਸਾਰ ਨੂੰ ਸਜਾ ਦਿੰਦੇ ਹਨ।
ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਸਾਰੇ ਫੌਜੀਆਂ ਦੇ ਕੱਪੜੇ ਲਾਲ ਰੰਗ ਦੇ ਪਾਏ ਹੋਣ ਅਤੇ ਜਦੋਂ ਉਹ ਹਵਾ ਦੇ ਨਾਲ ਹਿੱਲਦੇ ਹਨ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਫੌਜ ਤੁਰ ਕੇ ਆ ਰਹੀ ਹੋਵੇ।
ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਸਾਰੇ ਫੌਜੀਆਂ ਦੇ ਕੱਪੜੇ ਲਾਲ ਰੰਗ ਦੇ ਪਾਏ ਹੋਣ ਅਤੇ ਜਦੋਂ ਉਹ ਹਵਾ ਦੇ ਨਾਲ ਹਿੱਲਦੇ ਹਨ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਫੌਜ ਤੁਰ ਕੇ ਆ ਰਹੀ ਹੋਵੇ।
ਇਸ ਰੁੱਤ ਵਿੱਚ ਅੰਬਾਂ ਨੂੰ ਬੂਰ ਪੈਂਦਾ ਹੈ ਅਤੇ ਕਈ ਦਰੱਖਤ ਅੰਬਾਂ ਨਾਲ ਭਰੇ ਹੋਏ ਭਰ ਜਾਂਦੇ ਹਨ ਅਤੇ ਕੋਇਲ ਆਪਣੀ ਸੁੰਦਰ ਆਵਾਜ਼ ਨਾਲ ਤਰ੍ਹਾਂ-ਤਰ੍ਹਾਂ ਦੇ ਗਾਣੇ ਗਾ ਰਹੀ ਹੈ।
ਇਸ ਰੁੱਤ ਵਿੱਚ ਅੰਬਾਂ ਨੂੰ ਬੂਰ ਪੈਂਦਾ ਹੈ ਅਤੇ ਕਈ ਦਰੱਖਤ ਅੰਬਾਂ ਨਾਲ ਭਰੇ ਹੋਏ ਭਰ ਜਾਂਦੇ ਹਨ ਅਤੇ ਕੋਇਲ ਆਪਣੀ ਸੁੰਦਰ ਆਵਾਜ਼ ਨਾਲ ਤਰ੍ਹਾਂ ਤਰ੍ਹਾਂ ਦੇ ਗਾਣੇ ਗਾ ਰਹੀ ਹੈ।
ਜਦੋਂ ਕੋਇਲ ਬੋਲਦੀ ਹੈ ਤਾਂ ਉਹ ਆਪਣੀ ਸੁਰੀਲੀ ਆਵਾਜ਼ ਨਾਲ ਦੁਹਾਈ ਦੇ ਕੇ ਦੱਸਦੀ ਹੈ ਕਿ ਬਸੰਤ ਰੁੱਤ ਆ ਗਈ ਹੈ।
ਜਦੋਂ ਕੋਇਲ ਬੋਲਦੀ ਹੈ ਤਾਂ ਉਹ ਆਪਣੀ ਸੁਰੀਲੀ ਆਵਾਜ਼ ਨਾਲ ਦੁਹਾਈ ਦੇ ਕੇ ਦੱਸਦੀ ਹੈ ਕਿ ਬਸੰਤ ਰੁੱਤ ਆ ਗਈ ਹੈ।
ਜਿਸ ਤਰ੍ਹਾਂ ਇੱਕ ਦੇਸ਼ ਦਾ ਰਾਜਾ ਆਪਣੀ ਰੁੱਸੀ ਹੋਈ ਪਤਨੀ ਨੂੰ ਮਨਾਉਂਦਾ ਹੈ, ਇਸੇ ਤਰ੍ਹਾਂ ਕੋਇਲ ਲੋਕਾਂ ਨੂੰ ਸੁਨੇਹਾ ਦਿੰਦੀ ਹੈ ਕਿ ਹੁਣ ਤੁਸੀਂ ਖੁਸ਼ ਹੋ ਜਾਵੋ, ਕਿਉਂਕਿ ਬਸੰਤ ਰੁੱਤ ਆ ਗਈ ਹੈ।
ਜਿਸ ਤਰ੍ਹਾਂ ਇੱਕ ਦੇਸ਼ ਦਾ ਰਾਜਾ ਆਪਣੀ ਰੁੱਸੀ ਹੋਈ ਪਤਨੀ ਨੂੰ ਮਨਾਉਂਦਾ ਹੈ, ਇਸੇ ਤਰ੍ਹਾਂ ਕੋਇਲ ਲੋਕਾਂ ਨੂੰ ਸੁਨੇਹਾ ਦਿੰਦੀ ਹੈ ਕਿ ਹੁਣ ਤੁਸੀਂ ਖੁਸ਼ ਹੋ ਜਾਵੋ, ਕਿਉਂਕਿ ਬਸੰਤ ਰੁੱਤ ਆ ਗਈ ਹੈ।
ਫੁੱਲਾਂ ਦੀ ਖੁਸ਼ਬੂ ਸਾਰੇ ਪਾਸਿਆਂ ਤੋਂ ਹੀ ਆਉਂਦੀ ਹੈ ਅਤੇ ਮਧੂ ਮੱਖੀਆਂ ਗੂੰਜ-ਗੂੰਜ ਕੇ ਜਾਂਦੀਆਂ ਹਨ, ਜੋ ਫੁੱਲਾਂ ਦਾ ਰਸ ਲੈ ਕੇ ਸ਼ਹਿਦ ਤਿਆਰ ਕਰਦੀਆਂ ਹਨ।
ਫੁੱਲਾਂ ਦੀ ਖੁਸ਼ਬੂ ਸਾਰੇ ਪਾਸਿਆਂ ਤੋਂ ਹੀ ਆਉਂਦੀ ਹੈ ਅਤੇ ਮਧੂ ਮੱਖੀਆਂ ਗੂੰਜ-ਗੂੰਜ ਕੇ ਜਾਂਦੀਆਂ ਹਨ, ਜੋ ਫੁੱਲਾਂ ਦਾ ਰਸ ਲੈ ਕੇ ਸ਼ਹਿਦ ਤਿਆਰ ਕਰਦੀਆਂ ਹਨ।
ਮਧੂ ਮੱਖੀਆਂ ਦੀ ਆਵਾਜ਼ ਇਸ ਤਰ੍ਹਾਂ ਜਾਪਦੀ ਹੈ ਜਿਵੇਂ ਰਾਜੇ ਦੀ ਫੌਜ ਬੀਨਾਂ ਵਜਾ-ਵਜਾ ਕੇ ਆ ਰਹੀ ਹੋਵੇ।
ਮਧੂ ਮੱਖੀਆਂ ਦੀ ਆਵਾਜ਼ ਇਸ ਤਰ੍ਹਾਂ ਜਾਪਦੀ ਹੈ ਜਿਵੇਂ ਰਾਜੇ ਦੀ ਫੌਜ ਬੀਨਾਂ ਵਜਾ-ਵਜਾ ਕੇ ਆ ਰਹੀ ਹੋਵੇ।
ਇਸ ਤਰ੍ਹਾਂ ਕੁਦਰਤ ਖੁਸ਼ੀਆਂ ਖੇੜਿਆਂ ਵਾਲਾ ਮਾਹੌਲ ਸਿਰਜ ਰਹੀ ਹੈ।
ਇਸ ਤਰ੍ਹਾਂ ਕੁਦਰਤ ਖੁਸ਼ੀਆਂ ਖੇੜਿਆਂ ਵਾਲਾ ਮਾਹੌਲ ਸਿਰਜ ਰਹੀ ਹੈ।
ਬਸੰਤ ਰੁੱਤ ਵਿੱਚ ਸੋਹਣੇ-ਸੋਹਣੇ ਪੰਛੀ, ਜੋ ਅਨੇਕਾਂ ਹੀ ਰੰਗਾਂ ਦੇ ਹਨ, ਪੂਰੀ ਤਰ੍ਹਾਂ ਖੁਸ਼ੀਆਂ ਮਨਾ ਰਹੇ ਨੇ।
ਬਸੰਤ ਰੁੱਤ ਵਿੱਚ ਸੋਹਣੇ-ਸੋਹਣੇ ਪੰਛੀ, ਜੋ ਅਨੇਕਾਂ ਹੀ ਰੰਗਾਂ ਦੇ ਹਨ, ਪੂਰੀ ਤਰ੍ਹਾਂ ਖੁਸ਼ੀਆਂ ਮਨਾ ਰਹੇ ਨੇ।
ਜਿਵੇਂ ਭੱਟ ਕਿਸੇ ਦੀ ਮਹਿਮਾ ਗਾਉਂਦੇ ਹਨ, ਇਸ ਤਰ੍ਹਾਂ ਚਿੜੀਆਂ ਅਤੇ ਹੋਰ ਪੰਛੀ ਸੁੰਦਰ ਗਾਣੇ ਗਾਉਂਦੇ ਹਨ।
ਜਿਵੇਂ ਭੱਟ ਕਿਸੇ ਦੀ ਮਹਿਮਾ ਗਾਉਂਦੇ ਹਨ, ਇਸ ਤਰ੍ਹਾਂ ਚਿੜੀਆਂ ਅਤੇ ਹੋਰ ਪੰਛੀ ਸੁੰਦਰ ਗਾਣੇ ਗਾਉਂਦੇ ਹਨ।
ਇਸ ਮੌਸਮ ਵਿੱਚ ਮੱਠੀ-ਮੱਠੀ ਹਵਾ ਚੱਲਦੀ ਹੈ।
ਇਸ ਮੌਸਮ ਵਿੱਚ ਮੱਠੀ-ਮੱਠੀ ਹਵਾ ਚੱਲਦੀ ਹੈ।
ਜੋ ਔਰਤਾਂ ਆਪਣੇ ਪਤੀ ਤੋਂ ਵਿਛੜੀਆਂ ਹੋਈਆਂ ਹਨ, ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਬਨਸਪਤੀ ਉਹਨਾਂ ਦੇ ਵਿਛੜੇ ਪਤੀ ਦੀ ਖ਼ਬਰ ਉਹਨਾਂ ਨੂੰ ਦੇ ਰਹੀ ਹੋਵੇ।
ਜੋ ਔਰਤਾਂ ਆਪਣੇ ਪਤੀ ਤੋਂ ਵਿਛੜੀਆਂ ਹੋਈਆਂ ਹਨ, ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਬਨਸਪਤੀ ਉਹਨਾਂ ਦੇ ਵਿਛੜੇ ਪਤੀ ਦੀ ਖ਼ਬਰ ਉਹਨਾਂ ਨੂੰ ਦੇ ਰਹੀ ਹੋਵੇ।
ਇਸ ਤਰ੍ਹਾਂ ਅਨੇਕਾਂ ਹੀ ਰੰਗਾਂ ਦੇ ਫੁੱਲ ਸਾਰੇ ਪਾਸੇ ਖਿੜੇ ਹੋਏ ਹਨ।
ਇਸ ਤਰ੍ਹਾਂ ਅਨੇਕਾਂ ਹੀ ਰੰਗਾਂ ਦੇ ਫੁੱਲ ਸਾਰੇ ਪਾਸੇ ਖਿੜੇ ਹੋਏ ਹਨ।
ਤਲਵੰਡੀ ਵਿੱਚ ਇਸ ਵਾਰ ਖੁਸ਼ੀਆਂ ਨਾਲ ਭਰੀ ਹੋਈ ਬਸੰਤ ਰੁੱਤ ਨੇ ਪ੍ਰਵੇਸ਼ ਕੀਤਾ ਹੈ।
ਤਲਵੰਡੀ ਵਿੱਚ ਇਸ ਵਾਰ ਖੁਸ਼ੀਆਂ ਨਾਲ ਭਰੀ ਹੋਈ ਬਸੰਤ ਰੁੱਤ ਨੇ ਪ੍ਰਵੇਸ਼ ਕੀਤਾ ਹੈ।
ਇਸ ਤਰ੍ਹਾਂ ਚਿੜੀਆਂ ਖੁਸ਼ੀ ਨਾਲ ਨੱਚ ਵੀ ਰਹੀਆਂ ਹਨ ਅਤੇ ਗਾ ਵੀ ਰਹੀਆਂ ਹਨ ਅਤੇ ਉਹ ਦਰੱਖਤਾਂ 'ਤੇ ਇਸ ਤਰ੍ਹਾਂ ਬੈਠੀਆਂ ਹਨ ਜਿਵੇਂ ਦਰੱਖਤਾਂ ਨੂੰ ਕਲਗੀ ਲੱਗੀ ਹੋ ਲੱਗੀ ਹੋਵੇ।
ਇਸ ਤਰ੍ਹਾਂ ਚਿੜੀਆਂ ਖੁਸ਼ੀ ਨਾਲ ਨੱਚ ਵੀ ਰਹੀਆਂ ਹਨ ਅਤੇ ਗਾ ਵੀ ਰਹੀਆਂ ਹਨ ਅਤੇ ਉਹ ਦਰੱਖਤਾਂ 'ਤੇ ਇਸ ਤਰ੍ਹਾਂ ਬੈਠੀਆਂ ਹਨ ਜਿਵੇਂ ਦਰੱਖਤਾਂ ਨੂੰ ਕਲਗੀ ਲੱਗੀ ਹੋ ਲੱਗੀ ਹੋਵੇ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਤਲਵੰਡੀ ਵਿੱਚ ਤਲਵੰਡੀ ਬਹੁਤ ਸੋਹਣੀ ਲੱਗ ਰਹੀ ਸੀ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਤਲਵੰਡੀ ਵਿੱਚ ਤਲਵੰਡੀ ਬਹੁਤ ਸੋਹਣੀ ਲੱਗ ਰਹੀ ਸੀ।
ਇਸ ਤਰ੍ਹਾਂ ਦੀ ਸੁੰਦਰ ਰੁੱਤ ਵਿੱਚ ਨਾਨਕ ਜੀ ਘੁੰਮ ਰਹੇ ਹਨ ਅਤੇ ਹੁਣ ਵਿਸਾਖ ਦਾ ਮਹੀਨਾ ਚੜ੍ਹ ਗਿਆ ਹੈ।
ਇਸ ਤਰ੍ਹਾਂ ਦੀ ਸੁੰਦਰ ਰੁੱਤ ਵਿੱਚ ਨਾਨਕ ਜੀ ਘੁੰਮ ਰਹੇ ਹਨ ਅਤੇ ਹੁਣ ਵਿਸਾਖ ਦਾ ਮਹੀਨਾ ਚੜ੍ਹ ਗਿਆ ਹੈ।
ਇਸ ਖੁਸ਼ੀ ਭਰੇ ਮਾਹੌਲ ਵਿੱਚ ਗੁਣਾਂ ਦਾ ਖਜ਼ਾਨਾ ਨਾਨਕ ਜੀ ਮੱਝਾਂ ਚਰਾ ਰਹੇ ਹਨ।
ਇਸ ਖੁਸ਼ੀ ਭਰੇ ਮਾਹੌਲ ਵਿੱਚ ਗੁਣਾਂ ਦਾ ਖਜ਼ਾਨਾ ਨਾਨਕ ਜੀ ਮੱਝਾਂ ਚਰਾ ਰਹੇ ਹਨ।
ਜੋ ਬਹੁਤ ਕੋਮਲ ਅਤੇ ਹਰਾ ਚਾਰਾ ਜੋ ਬਹੁਤ ਕੋਮਲ ਅਤੇ ਹਰਿਆ ਭਰਿਆ ਹੈ।
ਜੋ ਬਹੁਤ ਕੋਮਲ ਅਤੇ ਹਰਾ ਚਾਰਾ ਜੋ ਬਹੁਤ ਕੋਮਲ ਅਤੇ ਹਰਿਆ ਭਰਿਆ ਹੈ।
ਨਾਨਕ ਜੀ ਉਹ ਮੱਝਾਂ ਨੂੰ ਚੁਰਾ ਰਹੇ ਸੀ
ਨਾਨਕ ਜੀ ਉਹ ਮੱਝਾਂ ਨੂੰ ਚੁਰਾ ਰਹੇ ਸੀ
ਜੋ ਅਨਾਥਾਂ ਨੂੰ ਸਹਾਰਾ ਦੇਣ ਵਾਲੇ ਹਨ।
ਜੋ ਅਨਾਥਾਂ ਨੂੰ ਸਹਾਰਾ ਦੇਣ ਵਾਲੇ ਹਨ।
ਅੱਜ ਉਹ ਮੱਝੀਆਂ ਦੀ ਦੇਖਭਾਲ ਕਰ ਰਹੇ ਹਨ।
ਅੱਜ ਉਹ ਮੱਝੀਆਂ ਦੀ ਦੇਖਭਾਲ ਕਰ ਰਹੇ।
ਇਸ ਤਰ੍ਹਾਂ ਜਦੋਂ ਦਿਨ ਦੇ ਦੋ ਪਹਿਰ ਬੀਤ ਗਏ ਤਾਂ ਸੂਰਜ ਦੀਆਂ ਤੇਜ਼ ਕਿਰਨਾਂ ਪੈਣੀਆਂ ਸ਼ੁਰੂ ਹੋਈਆਂ ਅਤੇ ਬਹੁਤ ਤੇਜ਼ ਧੁੱਪ ਪੈ ਰਹੀ ਸੀ।
ਇਸ ਤਰ੍ਹਾਂ ਜਦੋਂ ਦਿਨ ਦੇ ਦੋ ਪਹਿਰ ਬੀਤ ਗਏ ਤਾਂ ਸੂਰਜ ਦੀਆਂ ਤੇਜ਼ ਕਿਰਨਾਂ ਪੈਣੀਆਂ ਸ਼ੁਰੂ ਹੋਈਆਂ ਅਤੇ ਬਹੁਤ ਤੇਜ਼ ਧੁੱਪ ਪੈ ਰਹੀ ਸੀ।
ਨਾਨਕ ਜੀ ਹੁਣ ਥੋੜ੍ਹਾ ਥੱਕਿਆ ਮਹਿਸੂਸ ਕਰ ਰਹੇ ਸੀ ਅਤੇ ਉਹਨਾਂ ਦਾ ਦਿਲ ਕੀਤਾ ਕਿ ਥੋੜ੍ਹਾ ਚਿਰ ਆਰਾਮ ਕੀਤਾ ਜਾਵੇ।
ਨਾਨਕ ਜੀ ਹੁਣ ਥੋੜ੍ਹਾ ਥੱਕਿਆ ਮਹਿਸੂਸ ਕਰ ਰਹੇ ਸੀ ਅਤੇ ਉਹਨਾਂ ਦਾ ਦਿਲ ਕੀਤਾ ਕਿ ਥੋੜ੍ਹਾ ਚਿਰ ਆਰਾਮ ਕੀਤਾ ਜਾਵੇ।
ਮੱਝਾਂ ਖੇਤਾਂ ਵਿੱਚ ਖੜ੍ਹੀਆਂ ਹਰਾ-ਹਰਾ ਘਾਹ ਚਰ ਰਹੀਆਂ ਸੀ ਅਤੇ ਇੱਕ ਦਰੱਖਤ ਦੀ ਛਾਂ ਦੇਖ ਕੇ ਨਾਨਕ ਜੀ ਉਸ ਦਰੱਖਤ ਹੇਠ ਆਰਾਮ ਕਰਨ ਲੱਗੇ।
ਮੱਝਾਂ ਖੇਤਾਂ ਵਿੱਚ ਖੜ੍ਹੀਆਂ ਹਰਾ-ਹਰਾ ਘਾਹ ਚਰ ਰਹੀਆਂ ਸੀ ਅਤੇ ਇੱਕ ਦਰੱਖਤ ਦੀ ਛਾਂ ਦੇਖ ਕੇ ਨਾਨਕ ਜੀ ਉਸ ਦਰੱਖਤ ਹੇਠ ਆਰਾਮ ਕਰਨ ਲੱਗੇ।
ਉਸ ਸਮੇਂ ਗਰਮੀ ਬਹੁਤ ਸੀ, ਪਰ ਹਵਾ ਚੱਲ ਰਹੀ ਸੀ।
ਉਸ ਸਮੇਂ ਗਰਮੀ ਬਹੁਤ ਸੀ, ਪਰ ਹਵਾ ਚੱਲ ਰਹੀ ਸੀ।
ਨਾਨਕ ਜੀ ਨੇ ਸਾਫ਼ ਥਾਂ ਦੇਖ ਕੇ ਪੱਤੇ ਇਕੱਠੇ ਕਰਕੇ ਉੱਪਰ ਇੱਕ ਚਿੱਟਾ ਕੱਪੜਾ ਵਿਛਾ ਲਿਆ ਅਤੇ ਉਹ ਉੱਥੇ ਆਰਾਮ ਕਰਨ ਲੱਗੇ।
ਨਾਨਕ ਜੀ ਨੇ ਸਾਫ਼ ਥਾਂ ਦੇਖ ਕੇ ਪੱਤੇ ਇਕੱਠੇ ਕਰਕੇ ਉੱਪਰ ਇੱਕ ਚਿੱਟਾ ਕੱਪੜਾ ਵਿਛਾ ਲਿਆ ਅਤੇ ਉਹ ਉੱਥੇ ਆਰਾਮ ਕਰਨ ਲੱਗੇ।
ਇਸ ਤਰ੍ਹਾਂ ਅੱਖਾਂ ਬੰਦ ਕਰਦਿਆਂ ਹੀ ਨਾਨਕ ਜੀ ਨੂੰ ਨੀਂਦ ਆ ਗਈ।
ਇਸ ਤਰ੍ਹਾਂ ਅੱਖਾਂ ਬੰਦ ਕਰਦਿਆਂ ਹੀ ਨਾਨਕ ਜੀ ਨੂੰ ਨੀਂਦ ਆ ਗਈ।
ਨਾਨਕ ਜੀ ਜੋ ਫਿਕਰਾਂ ਅਤੇ ਚਿੰਤਾਵਾਂ ਦਾ ਨਾਸ ਕਰਨ ਵਾਲੇ ਹਨ, ਉਹ ਬਹੁਤ ਸ਼ਾਂਤ ਅਵਸਥਾ ਵਿੱਚ ਸੁੱਤੇ ਪਏ ਸਨ।
ਨਾਨਕ ਜੀ ਜੋ ਫਿਕਰਾਂ ਅਤੇ ਚਿੰਤਾਵਾਂ ਦਾ ਨਾਸ ਕਰਨ ਵਾਲੇ ਹਨ, ਉਹ ਬਹੁਤ ਸ਼ਾਂਤ ਅਵਸਥਾ ਵਿੱਚ ਸੁੱਤੇ ਪਏ ਸਨ।
ਇਸ ਤਰ੍ਹਾਂ ਉਹਨਾਂ ਨੂੰ ਸੁੱਤੇ ਹੋਏ ਛੇ ਘੜੀਆਂ ਗੁਜ਼ਰ ਗਈਆਂ।
ਇਸ ਤਰ੍ਹਾਂ ਉਹਨਾਂ ਨੂੰ ਸੁੱਤੇ ਹੋਏ ਛੇ ਘੜੀਆਂ ਗੁਜ਼ਰ ਗਈਆਂ।
ਇੰਨਾ ਲੰਮਾ ਸਮਾਂ ਬੀਤ ਜਾਣ ਕਰਕੇ ਦਰੱਖਤ ਦੀ ਛਾਂ ਦੂਸਰੇ ਪਾਸੇ ਚਲੀ ਗਈ ਅਤੇ ਨਾਨਕ ਜੀ ਉੱਪਰ ਧੁੱਪ ਆ ਗਈ।
ਇੰਨਾ ਲੰਮਾ ਸਮਾਂ ਬੀਤ ਜਾਣ ਕਰਕੇ ਦਰੱਖਤ ਦੀ ਛਾਂ ਦੂਸਰੇ ਪਾਸੇ ਚਲੀ ਗਈ ਅਤੇ ਨਾਨਕ ਜੀ ਉੱਪਰ ਧੁੱਪ ਆ ਗਈ।
ਇਸ ਤਰ੍ਹਾਂ ਤੇਜ਼ ਧੁੱਪ ਨਾਨਕ ਜੀ ਦੇ ਮੁਖੜੇ 'ਤੇ ਪੈ ਰਹੀ ਸੀ, ਜਿਸ ਕਾਰਨ ਉਹਨਾਂ ਨੂੰ ਪਸੀਨਾ ਆ ਗਿਆ, ਜੋ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਮਲ ਫੁੱਲ ਦੀਆਂ ਪੱਤੀਆਂ 'ਤੇ ਪਾਣੀ ਦੀਆਂ ਬੂੰਦਾਂ ਪਈਆਂ ਹੋਣ।
ਇਸ ਤਰ੍ਹਾਂ ਤੇਜ਼ ਧੁੱਪ ਨਾਨਕ ਜੀ ਦੇ ਮੁਖੜੇ 'ਤੇ ਪੈ ਰਹੀ ਸੀ, ਜਿਸ ਕਾਰਨ ਉਹਨਾਂ ਨੂੰ ਪਸੀਨਾ ਆ ਗਿਆ, ਜੋ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਮਲ ਫੁੱਲ ਦੀਆਂ ਪੱਤੀਆਂ 'ਤੇ ਪਾਣੀ ਦੀਆਂ ਬੂੰਦਾਂ ਪਈਆਂ ਹੋਣ।
ਨਾਨਕ ਜੀ ਦਾ ਚਿਹਰਾ ਚੰਦਰਮਾ ਦੀ ਤਰ੍ਹਾਂ ਲੱਗਦਾ ਸੀ ਅਤੇ ਜੋ ਪਸੀਨਾ ਉਹਨਾਂ ਦੇ ਚਿਹਰੇ ਤੋਂ ਚੋਂਦਾ ਸੀ, ਇਸ ਤਰ੍ਹਾਂ ਸੀ ਜਿਵੇਂ ਅੰਮ੍ਰਿਤ ਦੀਆਂ ਬੂੰਦਾਂ ਡਿੱਗ ਰਹੀਆਂ ਹੋਣ ਧਰਤੀ ਉੱਪਰ।
ਨਾਨਕ ਜੀ ਦਾ ਚਿਹਰਾ ਚੰਦਰਮਾ ਦੀ ਤਰ੍ਹਾਂ ਲੱਗਦਾ ਸੀ ਅਤੇ ਜੋ ਪਸੀਨਾ ਉਹਨਾਂ ਦੇ ਚਿਹਰੇ ਤੋਂ ਚੋਂਦਾ ਸੀ, ਇਸ ਤਰ੍ਹਾਂ ਸੀ ਜਿਵੇਂ ਅੰਮ੍ਰਿਤ ਦੀਆਂ ਬੂੰਦਾਂ ਡਿੱਗ ਰਹੀਆਂ ਹੋਣ ਧਰਤੀ ਉੱਪਰ।
ਇਸ ਵੇਲੇ ਕੀ ਕੌਤਕ ਵਰਤਿਆ ਕਿ ਸ਼ੇਸ਼ ਨਾਗ ਨੇ ਜਦੋਂ ਨਾਨਕ ਜੀ ਨੂੰ ਸੁੱਤੇ ਹੋਏ ਦੇਖਿਆ ਤਾਂ ਇਸ ਦੇ ਮਨ ਵਿੱਚ ਸ਼ਰਧਾ ਪੈਦਾ ਹੋਈ ਕਿ ਮੈਂ ਜਿਵੇਂ ਕਿਵੇਂ ਕਰਕੇ ਧੁੱਪ ਨੂੰ ਦੂਰ ਕਰਾਂ।
ਇਸ ਵੇਲੇ ਕੀ ਕੌਤਕ ਵਰਤਿਆ ਕਿ ਸ਼ੇਸ਼ ਨਾਗ ਨੇ ਜਦੋਂ ਨਾਨਕ ਜੀ ਨੂੰ ਸੁੱਤੇ ਹੋਏ ਦੇਖਿਆ ਤਾਂ ਇਸ ਦੇ ਮਨ ਵਿੱਚ ਸ਼ਰਧਾ ਪੈਦਾ ਹੋਈ ਕਿ ਮੈਂ ਜਿਵੇਂ ਕਿਵੇਂ ਕਰਕੇ ਧੁੱਪ ਨੂੰ ਦੂਰ ਕਰਾਂ।
ਫਿਰ ਸ਼ੇਸ਼ਨਾਗ ਨੇ ਆਪਣਾ ਰੂਪ ਬਦਲ ਕੇ ਇੱਕ ਚਿੱਟੇ ਸੱਪ ਦਾ ਰੂਪ ਧਾਰਨ ਕੀਤਾ, ਭਾਵ ਨਾਨਕ ਜੀ ਦੀ ਸੇਵਾ ਕਰਨ ਵਾਸਤੇ ਨਵਾਂ ਰੂਪ ਧਾਰਨ ਕਰ ਲਿਆ।
ਫੇਰ ਸ਼ੇਸ਼ਨਾਗ ਨੇ ਆਪਣਾ ਰੂਪ ਬਦਲ ਕੇ ਇੱਕ ਚਿੱਟੇ ਸੱਪ ਦਾ ਰੂਪ ਧਾਰਨ ਕੀਤਾ, ਭਾਵ ਨਾਨਕ ਜੀ ਦੀ ਸੇਵਾ ਕਰਨ ਵਾਸਤੇ ਨਵਾਂ ਰੂਪ ਧਾਰਨ ਕਰ ਲਿਆ।
ਇਸ ਤਰ੍ਹਾਂ ਸੁੱਖਾਂ ਦੇ ਦਾਤੇ ਨਾਨਕ ਜੀ ਦੇ ਦਰਸ਼ਨ ਕਰਕੇ
ਇਸ ਤਰ੍ਹਾਂ ਸੁੱਖਾਂ ਦੇ ਦਾਤੇ ਨਾਨਕ ਜੀ ਦੇ ਦਰਸ਼ਨ ਕਰਕੇ
ਉਸ ਨੇ ਉਹਨਾਂ ਦੇ ਦੁਆਲੇ ਤਿੰਨ ਵਾਰ ਪਰਕਰਮਾ ਕੀਤੀ ਅਤੇ ਫਿਰ ਵਾਪਸ ਆ ਕੇ ਜਿੱਥੇ ਨਾਨਕ ਜੀ ਦਾ ਸਿਰ ਸੀ, ਉੱਥੇ ਆ ਕੇ ਖੜ੍ਹ ਗਿਆ।
ਉਸ ਨੇ ਉਹਨਾਂ ਦੇ ਦੁਆਲੇ ਤਿੰਨ ਵਾਰ ਪਰਕਰਮਾ ਕੀਤੀ ਅਤੇ ਫਿਰ ਵਾਪਸ ਆ ਕੇ ਜਿੱਥੇ ਨਾਨਕ ਜੀ ਦਾ ਸਿਰ ਸੀ, ਉੱਥੇ ਆ ਕੇ ਖੜ੍ਹ ਗਿਆ।
ਇਸ ਤਰ੍ਹਾਂ ਖੜ੍ਹ ਕੇ ਸੱਪ ਨੇ ਆਪਣਾ ਫਣ ਫੈਲਾ ਕੇ ਵੱਡਾ ਕਰ ਲਿਆ ਅਤੇ ਉਸ ਦਾ ਸਰੀਰ ਗੰਗਾ ਦੀ ਧਾਰ ਦੀ ਤਰ੍ਹਾਂ ਚਿੱਟਾ ਸੀ।
ਇਸ ਤਰ੍ਹਾਂ ਖੜ੍ਹ ਕੇ ਸੱਪ ਨੇ ਆਪਣਾ ਫਣ ਫੈਲਾ ਕੇ ਵੱਡਾ ਕਰ ਲਿਆ ਅਤੇ ਉਸ ਦਾ ਸਰੀਰ ਗੰਗਾ ਦੀ ਧਾਰ ਦੀ ਤਰ੍ਹਾਂ ਚਿੱਟਾ ਸੀ।
ਆਪਣਾ ਫਣ ਉਸ ਨੇ ਉੱਚਾ ਕਰਕੇ ਛਤਰੀ ਦੀ ਤਰ੍ਹਾਂ ਕਰ ਲਿਆ ਅਤੇ ਇਸ ਤਰ੍ਹਾਂ ਉਸਨੇ ਨਾਨਕ ਜੀ ਦੇ ਸਰੀਰ 'ਤੇ ਪੈ ਰਹੀ ਧੁੱਪ ਨੂੰ ਪੂਰੀ ਤਰ੍ਹਾਂ ਰੋਕ ਦਿੱਤਾ।
ਆਪਣਾ ਫਣ ਉਸਨੇ ਉੱਚਾ ਕਰਕੇ ਛਤਰੀ ਦੀ ਤਰ੍ਹਾਂ ਕਰ ਲਿਆ ਅਤੇ ਇਸ ਤਰ੍ਹਾਂ ਉਸਨੇ ਨਾਨਕ ਜੀ ਦੇ ਸਰੀਰ 'ਤੇ ਪੈ ਰਹੀ ਧੁੱਪ ਨੂੰ ਪੂਰੀ ਤਰ੍ਹਾਂ ਰੋਕ ਦਿੱਤਾ।
ਇਸ ਤਰ੍ਹਾਂ ਸੱਪ ਨੇ ਸਮੁੰਦਰ ਵਰਗੀ ਸੇਜ ਬਣਾ ਦਿੱਤੀ ਨਾਨਕ ਜੀ ਦੀ ਅਤੇ ਉਹਨਾਂ ਦੇ ਸਾਰੇ ਸਰੀਰ 'ਤੇ ਛਾਂ ਕਰ ਦਿੱਤੀ।
ਇਸ ਤਰ੍ਹਾਂ ਸੱਪ ਨੇ ਸਮੁੰਦਰ ਵਰਗੀ ਸੇਜ ਬਣਾ ਦਿੱਤੀ ਨਾਨਕ ਜੀ ਦੀ ਅਤੇ ਉਹਨਾਂ ਦੇ ਸਾਰੇ ਸਰੀਰ 'ਤੇ ਛਾਂ ਕਰ ਦਿੱਤੀ।
ਸੱਪ ਨਾਨਕ ਜੀ ਦੀ ਸੇਵਾ ਵਿੱਚ ਬਿਨਾਂ ਹਿੱਲੇ-ਜੁਲੇ ਖੜ੍ਹਾ ਰਿਹਾ, ਅਡੋਲ ਅਵਸਥਾ ਵਿੱਚ।
ਸੱਪ ਨਾਨਕ ਜੀ ਦੀ ਸੇਵਾ ਵਿੱਚ ਬਿਨਾਂ ਹਿੱਲੇ-ਜੁਲੇ ਖੜ੍ਹਾ ਰਿਹਾ, ਅਡੋਲ ਅਵਸਥਾ ਵਿੱਚ।
ਇਸ ਤਰ੍ਹਾਂ ਸ਼ੇਸ਼ਨਾਗ ਨੇ ਨਾਨਕ ਜੀ ਉੱਪਰ ਛਾਂ ਕੀਤੀ ਅਤੇ ਲੰਮਾ ਸਮਾਂ ਉਹ ਇਸੇ ਤਰ੍ਹਾਂ ਖੜ੍ਹਾ ਰਿਹਾ।
ਇਸ ਤਰ੍ਹਾਂ ਸ਼ੇਸ਼ਨਾਗ ਨੇ ਨਾਨਕ ਜੀ ਉੱਪਰ ਛਾਂ ਕੀਤੀ ਅਤੇ ਲੰਮਾ ਸਮਾਂ ਉਹ ਇਸੇ ਤਰ੍ਹਾਂ ਖੜ੍ਹਾ ਰਿਹਾ।
ਇਸ ਤਰ੍ਹਾਂ ਨਾਨਕ ਜੀ ਦੀ ਸੇਵਾ ਕਰਕੇ ਸ਼ੇਸ਼ਨਾਗ ਬੜਾ ਖੁਸ਼ ਹੋ ਰਿਹਾ ਸੀ।
ਇਸ ਤਰ੍ਹਾਂ ਨਾਨਕ ਜੀ ਦੀ ਸੇਵਾ ਕਰਕੇ ਸ਼ੇਸ਼ਨਾਗ ਬੜਾ ਖੁਸ਼ ਹੋ ਰਿਹਾ ਸੀ।
ਇਸ ਸਮੇਂ ਰਾਏ ਬੁਲਾਰ ਤਲਵੰਡੀ ਤੋਂ ਬਾਹਰ ਗਿਆ ਹੋਇਆ ਸੀ ਆਪਣੀ ਫ਼ੌਜ ਦੇ ਸਮੇਤ ਅਤੇ ਸ਼ਾਮ ਪੈਣ ਉਪਰੰਤ ਉਹ ਆਪਣੀ ਫ਼ੌਜ ਨਾਲ ਵਾਪਸ ਤਲਵੰਡੀ ਆ ਰਿਹਾ ਸੀ।
ਇਸ ਸਮੇਂ ਰਾਏ ਬੁਲਾਰ ਤਲਵੰਡੀ ਤੋਂ ਬਾਹਰ ਗਿਆ ਹੋਇਆ ਸੀ ਆਪਣੀ ਫੌਜ ਦੇ ਸਮੇਤ ਅਤੇ ਸ਼ਾਮ ਪੈਣ ਉਪਰੰਤ ਉਹ ਆਪਣੀ ਫੌਜ ਨਾਲ ਵਾਪਸ ਤਲਵੰਡੀ ਆ ਰਿਹਾ ਸੀ।
ਰਾਏ ਬੁਲਾਰ ਦੀ ਸਾਰੀ ਫ਼ੌਜ ਘੋੜਿਆਂ 'ਤੇ ਚੜ੍ਹੀ ਹੋਈ ਸੀ ਅਤੇ ਉਸ ਦੇ ਮਨ ਵਿੱਚ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਮੈਂ ਹਨੇਰਾ ਹੋਣ ਤੋਂ ਪਹਿਲਾਂ ਆਪਣੇ ਘਰ ਪਹੁੰਚ ਜਾਵਾਂਗਾ।
ਰਾਏ ਬੁਲਾਰ ਦੀ ਸਾਰੀ ਫੌਜ ਘੋੜਿਆਂ 'ਤੇ ਚੜ੍ਹੀ ਹੋਈ ਸੀ ਅਤੇ ਉਸ ਦੇ ਮਨ ਵਿੱਚ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਮੈਂ ਹਨੇਰਾ ਹੋਣ ਤੋਂ ਪਹਿਲਾਂ ਆਪਣੇ ਘਰ ਪਹੁੰਚ ਜਾਵਾਂਗਾ।
ਉਸ ਨੇ ਦੂਰੋਂ ਦੇਖਿਆ ਕਿ ਇੱਕ ਚਿੱਟੇ ਰੰਗ ਦਾ ਸੱਪ ਨਾਨਕ ਜੀ 'ਤੇ ਛਾਂ ਕਰੀ ਖੜ੍ਹਾ ਹੈ ਅਤੇ ਉਹ ਦੇਖ ਕੇ ਬਹੁਤ ਹੈਰਾਨ ਸੀ ਕਿ ਇਸ ਸੱਪ ਦਾ ਰੰਗ ਬਿਲਕੁਲ ਚਿੱਟਾ ਸੀ ਅਤੇ ਉਸ ਦਾ ਫਣ ਬਹੁਤ ਵੱਡਾ ਸੀ।
ਉਸਨੇ ਦੂਰੋਂ ਦੇਖਿਆ ਕਿ ਇੱਕ ਚਿੱਟੇ ਰੰਗ ਦਾ ਸੱਪ ਨਾਨਕ ਜੀ 'ਤੇ ਛਾਂ ਖੜੀ ਕਰੀ ਖੜ੍ਹਾ ਹੈ ਅਤੇ ਉਹ ਦੇਖ ਕੇ ਬਹੁਤ ਹੈਰਾਨ ਸੀ ਕਿ ਇਸ ਸੱਪ ਦਾ ਰੰਗ ਬਿਲਕੁਲ ਚਿੱਟਾ ਸੀ ਅਤੇ ਉਸ ਦਾ ਫਣ ਬਹੁਤ ਵੱਡਾ ਸੀ।
ਰਾਏ ਬੁਲਾਰ ਇਹ ਸੋਚ ਕੇ ਵੀ ਹੈਰਾਨ ਸੀ ਕਿ ਸੱਪ ਕਦੇ ਧੁੱਪੇ ਨਹੀਂ ਬੈਠਦੇ ਅਤੇ ਇਹ ਸੱਪ ਕੱਪੜੇ ਦੀ ਤਰ੍ਹਾਂ ਆਪਣਾ ਫਣ ਫੈਲਾ ਕੇ ਬੈਠਾ ਹੈ।
ਰਾਏ ਬੁਲਾਰ ਇਹ ਸੋਚ ਕੇ ਵੀ ਹੈਰਾਨ ਸੀ ਕਿ ਸੱਪ ਕਦੇ ਧੁੱਪੇ ਨਹੀਂ ਬੈਠਦੇ ਅਤੇ ਇਹ ਸੱਪ ਕੱਪੜੇ ਦੀ ਤਰ੍ਹਾਂ ਆਪਣਾ ਫਣ ਫੈਲਾ ਕੇ ਬੈਠਾ ਹੈ।
ਇਸ ਤੋਂ ਬਾਅਦ ਉਹ ਆਪਣਾ ਘੋੜਾ ਲੈ ਕੇ ਨਾਨਕ ਜੀ ਪਾਸ ਆਇਆ ਅਤੇ ਉਸ ਨੇ ਦੇਖਿਆ ਕਿ ਸੱਪ ਆਪਣੀ ਜੀਭ ਕਦੇ ਬਾਹਰ ਕਰ ਲੈਂਦਾ ਹੈ ਅਤੇ ਕਦੇ ਮੂੰਹ ਅੰਦਰ ਕਰ ਲੈਂਦਾ ਹੈ।
ਇਸ ਤੋਂ ਬਾਅਦ ਉਹ ਆਪਣਾ ਘੋੜਾ ਲੈ ਕੇ ਨਾਨਕ ਜੀ ਪਾਸ ਆਇਆ ਅਤੇ ਉਸਨੇ ਦੇਖਿਆ ਕਿ ਸੱਪ ਆਪਣੀ ਜੀਭ ਕਦੇ ਬਾਹਰ ਕਰ ਲੈਂਦਾ ਹੈ ਅਤੇ ਕਦੇ ਮੂੰਹ ਅੰਦਰ ਕਰ ਲੈਂਦਾ ਹੈ।
ਸੱਪ ਦੇ ਫਣ ਦਾ ਆਕਾਰ ਦੇਖ ਕੇ ਉਹ ਸੋਚਦਾ ਹੈ ਕਿ ਸ਼ਾਇਦ ਇਸ ਨੇ ਕੁਝ ਖਾ ਲਿਆ ਹੋਵੇਗਾ।
ਸੱਪ ਦੇ ਫਣ ਦਾ ਆਕਾਰ ਦੇਖ ਕੇ ਉਹ ਸੋਚਦਾ ਹੈ ਕਿ ਸ਼ਾਇਦ ਇਸ ਨੇ ਕੁਝ ਖਾ ਲਿਆ ਹੋਵੇਗਾ।
ਸੱਪ ਦਾ ਸਿਰ ਉੱਚਾ ਕੀਤਾ ਹੋਇਆ ਸੀ ਅਤੇ ਉਸ ਨੇ ਆਪਣੇ ਫਣ ਫੈਲਾ ਕੇ ਆਪਣੇ ਫਣ ਨੂੰ ਫੈਲਾ ਕੇ ਬਹੁਤ ਵੱਡਾ ਵਿਸਥਾਰ ਕੀਤਾ ਹੋਇਆ ਸੀ।
ਸੱਪ ਦਾ ਸਿਰ ਉੱਚਾ ਕੀਤਾ ਹੋਇਆ ਸੀ ਅਤੇ ਉਸਨੇ ਆਪਣੇ ਫਣ ਫੈਲਾ ਕੇ ਬਹੁਤ ਆਪਣੇ ਫਣ ਨੂੰ ਫੈਲਾ ਕੇ ਬਹੁਤ ਵੱਡਾ ਵਿਸਥਾਰ ਕੀਤਾ ਹੋਇਆ ਸੀ।
ਇਹ ਸਾਰਾ ਕੁਝ ਦੇਖ ਕੇ ਰਾਏ ਬੁਲਾਰ ਦਇਆ ਦੇ ਘਰ ਵਿੱਚ ਆ ਗਿਆ ਅਤੇ ਉਸ ਨੇ ਸੋਚਿਆ ਕਿ ਮੈਂ ਨੇੜੇ ਜਾ ਕੇ ਦੇਖਦਾ ਹਾਂ ਕਿ ਅਸਲੀ ਗੱਲ ਕੀ ਹੈ।
ਇਹ ਸਾਰਾ ਕੁਝ ਦੇਖ ਕੇ ਰਾਏ ਬੁਲਾਰ ਦਇਆ ਦੇ ਘਰ ਵਿੱਚ ਆ ਗਿਆ ਅਤੇ ਉਸਨੇ ਸੋਚਿਆ ਕਿ ਮੈਂ ਨੇੜੇ ਜਾ ਕੇ ਦੇਖਦਾ ਹਾਂ ਕਿ ਅਸਲੀ ਗੱਲ ਕੀ ਹੈ।
ਫਿਰ ਉਸ ਨੇ ਇੱਕ ਪਾਸੇ ਦੀ ਹੌਲੀ ਜਿਹੀ ਦੇਖਿਆ ਤਾਂ ਉਸ ਦੀ ਨਜ਼ਰ ਨਾਨਕ ਜੀ 'ਤੇ ਪਈ ਅਤੇ ਉਹ ਸੋਚੀਂ ਪੈ ਗਿਆ ਕਿ ਕਿਧਰੇ ਇਸ ਨੇ ਬਾਲਕ ਦੇ ਡੰਗ ਤਾਂ ਨਹੀਂ ਮਾਰ ਦਿੱਤਾ।
ਫਿਰ ਉਸਨੇ ਇੱਕ ਪਾਸੇ ਦੀ ਹੌਲੀ ਜਿਹੀ ਦੇਖਿਆ ਤਾਂ ਉਸਦੀ ਨਜ਼ਰ ਨਾਨਕ ਜੀ 'ਤੇ ਪਈ ਅਤੇ ਉਹ ਸੋਚੀਂ ਪੈ ਗਿਆ ਕਿ ਕਿਧਰੇ ਇਸ ਨੇ ਬਾਲਕ ਦੇ ਡੰਗ ਤਾਂ ਨਹੀਂ ਮਾਰ ਦਿੱਤਾ।
ਰਾਏ ਬੁਲਾਰ ਨੇ ਆਪਣੇ ਮਨ ਵਿੱਚ ਸੋਚਿਆ ਕਿ ਜੇ ਸੱਪ ਨਾਨਕ ਜੀ 'ਤੇ ਛਾਂ ਕਰਕੇ ਖੜ੍ਹਾ ਹੈ ਤਾਂ ਜ਼ਰੂਰ ਇਹ ਕੋਈ ਅਵਤਾਰੀ ਬਾਲਕ ਹੈ।
ਰਾਏ ਬੁਲਾਰ ਨੇ ਆਪਣੇ ਮਨ ਵਿੱਚ ਸੋਚਿਆ ਕਿ ਜੇ ਸੱਪ ਨਾਨਕ ਜੀ 'ਤੇ ਛਾਂ ਕਰਕੇ ਖੜ੍ਹਾ ਹੈ ਤਾਂ ਜ਼ਰੂਰ ਇਹ ਕੋਈ ਅਵਤਾਰੀ ਬਾਲਕ ਹੈ।
ਜੇ ਚਿੱਟਾ ਸੱਪ ਆ ਕੇ ਨਾਨਕ ਜੀ ਦੀ ਸੇਵਾ ਵਿੱਚ ਲੱਗਾ ਹੈ ਤਾਂ ਇਹ ਬਾਲਕ ਨਾਨਕ ਕੋਈ ਆਮ ਬਾਲਕ ਨਹੀਂ ਹੋ ਸਕਦਾ।
ਜੇ ਚਿੱਟਾ ਸੱਪ ਆ ਕੇ ਨਾਨਕ ਜੀ ਦੀ ਸੇਵਾ ਵਿੱਚ ਲੱਗਾ ਹੈ ਤਾਂ ਇਹ ਬਾਲਕ ਨਾਨਕ ਕੋਈ ਆਮ ਬਾਲਕ ਨਹੀਂ ਹੋ ਸਕਦਾ।
ਫਿਰ ਰਾਏ ਬੁਲਾਰ ਨੇ ਆਪਣਾ ਨੌਕਰ ਭੇਜਿਆ ਅਤੇ ਕਿਹਾ ਕਿ ਤੂੰ ਨੇੜੇ ਜਾ ਕੇ ਦੇਖ ਕੇ ਆ ਕਿ ਇਹ ਕੀ ਹੋ ਰਿਹਾ ਹੈ।
ਫਿਰ ਰਾਏ ਬੁਲਾਰ ਨੇ ਆਪਣਾ ਨੌਕਰ ਭੇਜਿਆ ਅਤੇ ਕਿਹਾ ਕਿ ਤੂੰ ਨੇੜੇ ਜਾ ਕੇ ਦੇਖ ਕੇ ਆ ਕਿ ਇਹ ਕੀ ਹੋ ਰਿਹਾ ਹੈ।
ਜਦੋਂ ਸੱਪ ਨੇ ਦੇਖਿਆ, ਭਾਵ ਮਹਿਸੂਸ ਕੀਤਾ ਕਿ ਕੋਈ ਆ ਰਿਹਾ ਹੈ, ਤਾਂ ਉਹ ਆਪਣੇ ਅਸਲੀ ਰੂਪ ਵਿੱਚ ਆ ਕੇ ਉੱਥੋਂ ਚਲਾ ਗਿਆ।
ਜਦੋਂ ਸੱਪ ਨੇ ਦੇਖਿਆ, ਭਾਵ ਮਹਿਸੂਸ ਕੀਤਾ ਕਿ ਕੋਈ ਆ ਰਿਹਾ ਹੈ, ਤਾਂ ਉਹ ਆਪਣੇ ਅਸਲ ਅਸਲੀ ਰੂਪ ਵਿੱਚ ਆ ਕੇ ਉੱਥੋਂ ਚਲਾ ਗਿਆ।
ਸੱਪ ਦੇ ਜਾਣ ਤੋਂ ਬਾਅਦ ਰਾਏ ਬੁਲਾਰ ਵੀ ਨਾਨਕ ਜੀ ਦੇ ਪਾਸ ਚਲਾ ਗਿਆ ਅਤੇ ਇਹ ਕੌਤਕ ਦੇਖ ਕੇ ਉਸ ਦਾ ਮਨ ਬੜਾ ਹੈਰਾਨ ਹੋਇਆ।
ਸੱਪ ਦੇ ਜਾਣ ਤੋਂ ਬਾਅਦ ਰਾਏ ਬੁਲਾਰ ਵੀ ਨਾਨਕ ਜੀ ਦੇ ਪਾਸ ਚਲਾ ਗਿਆ ਅਤੇ ਇਹ ਕੌਤਕ ਦੇਖ ਕੇ ਉਸਦਾ ਮਨ ਬੜਾ ਹੈਰਾਨ ਹੋਇਆ।
ਜਦੋਂ ਉਹ ਨਾਨਕ ਜੀ ਦੇ ਬਿਲਕੁਲ ਪਾਸ ਪਹੁੰਚਿਆ ਅਤੇ ਘੋੜਿਆਂ ਦੇ ਪੈਰਾਂ ਦੀ ਆਵਾਜ਼ ਆਈ ਤਾਂ ਨਾਨਕ ਜੀ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ।
ਜਦੋਂ ਉਹ ਨਾਨਕ ਜੀ ਦੇ ਬਿਲਕੁਲ ਪਾਸ ਪਹੁੰਚਿਆ ਅਤੇ ਘੋੜਿਆਂ ਦੇ ਪੈਰਾਂ ਦੀ ਆਵਾਜ਼ ਆਈ ਤਾਂ ਨਾਨਕ ਜੀ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ।
ਇਸ ਤੋਂ ਬਾਅਦ ਉਹ ਉੱਠ ਕੇ ਬੈਠ ਗਏ ਅਤੇ ਉਹਨਾਂ ਦੀਆਂ ਸੁੰਦਰ ਅੱਖਾਂ ਕਮਲ ਫੁੱਲ ਦੀਆਂ ਪੱਤੀਆਂ ਵਰਗੀਆਂ ਸੀ।
ਇਸ ਤੋਂ ਬਾਅਦ ਉਹ ਉੱਠ ਕੇ ਬੈਠ ਗਏ ਅਤੇ ਉਹਨਾਂ ਦੀਆਂ ਸੁੰਦਰ ਅੱਖਾਂ ਕਮਲ ਫੁੱਲ ਦੀਆਂ ਪੱਤੀਆਂ ਵਰਗੀਆਂ ਸੀ।
ਫਿਰ ਨਾਨਕ ਜੀ ਨੇ ਦੇਖਿਆ ਕਿ ਘੋੜਾ ਆ ਰਿਹਾ ਹੈ ਤਾਂ ਉਹ ਉੱਠ ਕੇ ਤਾਂ ਉਹਨਾਂ ਨੇ ਉੱਠ ਕੇ ਦੇਖਿਆ ਤਾਂ ਰਾਏ ਬੁਲਾਰ ਉਹਨਾਂ ਦੇ ਕੋਲ ਬੈਠਾ ਸੀ ਅਤੇ ਉਸ ਦੀ ਸਾਰੀ ਫੌਜ ਵੀ ਉਸ ਦੇ ਪਿੱਛੇ ਆ ਰਹੀ ਸੀ।
ਫਿਰ ਨਾਨਕ ਜੀ ਨੇ ਦੇਖਿਆ ਕਿ ਘੋੜਾ ਆ ਰਿਹਾ ਹੈ, ਤਾਂ ਉਹ ਉੱਠ ਕੇ ਤਾਂ ਉਹਨਾਂ ਨੇ ਉੱਠ ਕੇ ਦੇਖਿਆ ਤਾਂ ਰਾਏ ਬੁਲਾਰ ਉਹਨਾਂ ਦੇ ਕੋਲ ਬੈਠਾ ਸੀ ਅਤੇ ਉਸ ਦੀ ਸਾਰੀ ਫੌਜ ਵੀ ਉਸ ਦੇ ਪਿੱਛੇ ਆ ਰਹੀ ਰਹੀ ਸੀ।
ਫਿਰ ਨਾਨਕ ਜੀ ਨੇ ਦੋਵੇਂ ਹੱਥ ਜੋੜ ਕੇ ਰਾਏ ਬੁਲਾਰ ਨੂੰ ਨਮਸਕਾਰ ਕੀਤੀ, ਜੋ ਕਲਯੁੱਗ ਦੇ ਸਾਰੇ ਪਾਪਾਂ ਨੂੰ ਦੂਰ ਕਰਨ ਵਾਲੇ ਸਨ।
ਫਿਰ ਨਾਨਕ ਜੀ ਨੇ ਦੋਵੇਂ ਹੱਥ ਜੋੜ ਕੇ ਰਾਏ ਬੁਲਾਰ ਨੂੰ ਨਮਸਕਾਰ ਕੀਤੀ, ਜੋ ਕਲਯੁੱਗ ਦੇ ਸਾਰੇ ਪਾਪਾਂ ਨੂੰ ਦੂਰ ਕਰਨ ਵਾਲੇ ਸਨ।
ਉਸ ਧਰਤੀ ਦਾ ਮਾਲਕ ਰਾਏ ਬੁਲਾਰ ਘੋੜੇ ਤੋਂ ਥੱਲੇ ਉਤਰਿਆ ਨਾਨਕ ਜੀ ਨੂੰ ਮਿਲਣ ਵਾਸਤੇ ਅਤੇ ਉਸ ਦੇ ਮਨ ਵਿੱਚ ਨਾਨਕ ਜੀ ਲਈ ਬਹੁਤ ਸ਼ਰਧਾ ਪੈਦਾ ਹੋਈ ਅਤੇ ਉਸ ਨੇ ਉਸ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲਈ।
ਉਸ ਧਰਤੀ ਦਾ ਮਾਲਕ ਰਾਏ ਬੁਲਾਰ ਘੋੜੇ ਤੋਂ ਥੱਲੇ ਉਤਰਿਆ ਨਾਨਕ ਜੀ ਨੂੰ ਮਿਲਣ ਵਾਸਤੇ ਅਤੇ ਉਸ ਦੇ ਮਨ ਵਿੱਚ ਨਾਨਕ ਜੀ ਲਈ ਬਹੁਤ ਸ਼ਰਧਾ ਪੈਦਾ ਹੋਈ ਅਤੇ ਉਸ ਨੇ ਉਸ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲਈ।
ਰਾਏ ਬੁਲਾਰ ਨੇ ਬੜੇ ਆਦਰ ਸਤਿਕਾਰ ਨਾਲ ਨਾਨਕ ਜੀ ਦਾ ਮੱਥਾ ਚੁੰਮਿਆ ਅਤੇ ਉਸ ਦੇ ਮਨ ਵਿੱਚ ਇੰਨੀ ਸ਼ਰਧਾ ਆਈ ਕਿ ਉਹ ਨਾਨਕ ਜੀ ਦਾ ਸੇਵਕ ਬਣ ਗਿਆ।
ਰਾਏ ਬੁਲਾਰ ਨੇ ਬੜੇ ਆਦਰ ਸਤਿਕਾਰ ਨਾਲ ਨਾਨਕ ਜੀ ਦਾ ਮੱਥਾ ਚੁੰਮਿਆ ਅਤੇ ਉਸ ਦੇ ਮਨ ਵਿੱਚ ਇੰਨੀ ਸ਼ਰਧਾ ਆਈ ਕਿ ਉਹ ਨਾਨਕ ਜੀ ਦਾ ਸੇਵਕ ਬਣ ਗਿਆ।
ਉਸ ਨੇ ਆਪਣੇ ਮਨ ਵਿੱਚ ਮੰਨ ਲਿਆ ਕਿ ਇਹ ਬਾਲਕ ਕੋਈ ਵੱਡਾ ਅਵਤਾਰ ਹੈ ਅਤੇ ਪਰਮਾਤਮਾ ਨੇ ਮੈਨੂੰ ਇਹ ਕੌਤਕ ਦਿਖਾਇਆ ਹੈ।
ਉਸ ਨੇ ਆਪਣੇ ਮਨ ਵਿੱਚ ਮੰਨ ਲਿਆ ਕਿ ਇਹ ਬਾਲਕ ਕੋਈ ਵੱਡਾ ਅਵਤਾਰ ਹੈ ਅਤੇ ਪਰਮਾਤਮਾ ਨੇ ਮੈਨੂੰ ਇਹ ਕੌਤਕ ਦਿਖਾਇਆ ਹੈ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਨਾਨਕ ਜੀ 'ਤੇ ਕਦੇ ਕੋਈ ਸੰਦੇਹ ਨਾ ਕੀਤਾ ਅਤੇ ਉਸ ਦੀ ਪੂਰੀ ਸ਼ਰਧਾ ਨਾਨਕ ਜੀ 'ਤੇ ਟਿਕ ਗਈ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਨਾਨਕ ਜੀ 'ਤੇ ਕਦੇ ਕੋਈ ਸੰਦੇਹ ਨਾ ਕੀਤਾ ਅਤੇ ਉਸ ਦੀ ਪੂਰੀ ਸ਼ਰਧਾ ਨਾਨਕ ਜੀ 'ਤੇ ਟਿਕ ਗਈ।
ਰਾਏ ਬੁਲਾਰ ਨਾਨਕ ਜੀ ਨੂੰ ਹੁਣ ਆਪਣਾ ਪਰਮੇਸ਼ਰ ਭਾਵ ਖੁਦਾ ਮੰਨਣ ਲੱਗ ਪਿਆ ਅਤੇ ਹੁਣ ਉਹ ਆਪਣੀ ਸਾਰੀ ਫੌਜ ਦੇ ਸਾਹਮਣੇ ਨਾਨਕ ਜੀ ਨੂੰ ਮੱਥਾ ਨਾ ਟੇਕ ਸਕਿਆ, ਪਰ ਆਪਣੇ ਮਨ ਵਿੱਚ ਉਹ ਨਾਨਕ ਜੀ ਦੇ ਚਰਨਾਂ ਵਿੱਚ ਮੱਥਾ ਮੱਥਾ ਵਾਰ-ਵਾਰ ਟੇਕਦਾ ਰਿਹਾ।
ਰਾਏ ਬੁਲਾਰ ਨਾਨਕ ਜੀ ਨੂੰ ਹੁਣ ਆਪਣਾ ਪਰਮੇਸ਼ਰ ਭਾਵ ਖੁਦਾ ਮੰਨਣ ਲੱਗ ਪਿਆ ਅਤੇ ਹੁਣ ਉਹ ਆਪਣੀ ਸਾਰੀ ਫੌਜ ਦੇ ਸਾਹਮਣੇ ਨਾਨਕ ਜੀ ਨੂੰ ਮੱਥਾ ਨਾ ਟੇਕ ਸਕਿਆ, ਪਰ ਆਪਣੇ ਮਨ ਵਿੱਚ ਉਹ ਨਾਨਕ ਜੀ ਦੇ ਚਰਨਾਂ ਵਿੱਚ ਮੱਥਾ ਮੱਥਾ ਵਾਰ-ਵਾਰ ਟੇਕਦਾ ਰਿਹਾ।
ਰਾਏ ਬੁਲਾਰ ਹੁਣ ਨਾਨਕ ਜੀ ਦੇ ਪ੍ਰੇਮ ਵਿੱਚ ਇੰਨਾ ਭਿੱਜ ਗਿਆ ਕਿ ਉਸ ਤੋਂ ਮੂੰਹੋਂ ਹੁਣ ਕੁਝ ਵੀ ਬੋਲਿਆ ਨਹੀਂ ਗਿਆ।
ਰਾਏ ਬੁਲਾਰ ਹੁਣ ਨਾਨਕ ਜੀ ਦੇ ਪ੍ਰੇਮ ਵਿੱਚ ਇੰਨਾ ਭਿੱਜ ਗਿਆ ਕਿ ਉਸ ਤੋਂ ਮੂੰਹੋਂ ਹੁਣ ਕੁਝ ਵੀ ਬੋਲਿਆ ਨਹੀਂ ਗਿਆ।
ਨਾਨਕ ਜੀ ਦੀ ਦ੍ਰਿਸ਼ਟੀ ਵਿੱਚ ਦ੍ਰਿਸ਼ਟੀ ਉਸ ਉੱਪਰ ਪੈਣ ਕਰਕੇ ਹੁਣ ਉਹ ਚੁੱਪ ਹੋ ਗਿਆ, ਭਾਵ ਸਥਿਰ ਅਵਸਥਾ ਵਿੱਚ ਆ ਗਿਆ।
ਨਾਨਕ ਜੀ ਦੀ ਦ੍ਰਿਸ਼ਟੀ ਵਿੱਚ ਦ੍ਰਿਸ਼ਟੀ ਉਸ ਉੱਪਰ ਪੈਣ ਕਰਕੇ ਹੁਣ ਉਹ ਚੁੱਪ ਹੋ ਗਿਆ, ਭਾਵ ਸਥਿਰ ਅਵਸਥਾ ਵਿੱਚ ਆ ਗਿਆ।
ਹੁਣ ਰਾਏ ਬੁਲਾਰ ਆਪਣੇ ਘੋੜੇ 'ਤੇ ਬੈਠ ਗਿਆ ਅਤੇ ਆਪਣੀਆਂ ਫੌਜਾਂ ਨਾਲ ਘਰ ਵੱਲ ਤੁਰ ਪਿਆ ਅਤੇ ਉਹ ਸੋਚਦਾ ਹੈ ਕਿ ਅੱਜ ਮੇਰਾ ਮਨੋਰਥ ਪੂਰਾ ਹੋ ਗਿਆ ਹੈ, ਕਿਉਂਕਿ ਅੱਜ ਮੈਨੂੰ ਖੁਦਾ ਮਿਲ ਗਿਆ ਹੈ।
ਹੁਣ ਰਾਏ ਬੁਲਾਰ ਆਪਣੇ ਘੋੜੇ 'ਤੇ ਬੈਠ ਗਿਆ ਅਤੇ ਆਪਣੀਆਂ ਫੌਜਾਂ ਨਾਲ ਘਰ ਵੱਲ ਤੁਰ ਪਿਆ ਅਤੇ ਉਹ ਸੋਚਦਾ ਹੈ ਕਿ ਅੱਜ ਮੇਰਾ ਮਨੋਰਥ ਪੂਰਾ ਹੋ ਗਿਆ ਹੈ, ਕਿਉਂਕਿ ਅੱਜ ਮੈਨੂੰ ਖੁਦਾ ਮਿਲ ਗਿਆ ਹੈ।
ਉਸ ਦੇ ਮਨ ਵਿੱਚ ਇਹ ਆਸ ਪੱਕੀ ਹੋ ਗਈ ਕਿ ਹੁਣ ਨਾਨਕ ਹੀ ਮੇਰੇ ਬੰਧਨ ਕੱਟੇਗਾ, ਭਾਵ ਮੈਨੂੰ ਮੁਕਤ ਕਰੇਗਾ।
ਉਸਦੇ ਮਨ ਵਿੱਚ ਇਹ ਆਸ ਪੱਕੀ ਹੋ ਗਈ ਕਿ ਹੁਣ ਨਾਨਕ ਹੀ ਮੇਰੇ ਬੰਧਨ ਕੱਟੇਗਾ, ਭਾਵ ਮੈਨੂੰ ਮੁਕਤ ਕਰੇਗਾ।
ਉਹ ਸੋਚਦਾ ਹੈ ਕਿ ਨਾਨਕ ਜਦੋਂ ਵੱਡਾ ਹੋਵੇਗਾ ਤਾਂ ਮੈਂ ਇਹਨਾਂ ਤੋਂ ਉਪਦੇਸ਼ ਜ਼ਰੂਰ ਲਵਾਂਗਾ ਅਤੇ ਫਿਰ ਮੈਂ ਨਾਨਕ ਜੀ ਅੱਗੇ ਬੇਨਤੀ ਕਰਾਂਗਾ।
ਉਹ ਸੋਚਦਾ ਹੈ ਕਿ ਨਾਨਕ ਜਦੋਂ ਵੱਡਾ ਹੋਵੇਗਾ ਤਾਂ ਮੈਂ ਇਹਨਾਂ ਤੋਂ ਉਪਦੇਸ਼ ਜ਼ਰੂਰ ਲਵਾਂਗਾ ਅਤੇ ਫਿਰ ਮੈਂ ਨਾਨਕ ਜੀ ਅੱਗੇ ਬੇਨਤੀ ਕਰਾਂਗਾ।
ਉਹ ਸੋਚਦਾ ਹੈ ਕਿ ਮੇਰੇ ਭਾਗ ਚੰਗੇ ਹਨ ਜੋ ਮੈਨੂੰ ਨਾਨਕ ਜੀ ਦੇ ਸਾਖਸ਼ਾਤ ਦਰਸ਼ਨ ਹੋ ਗਏ।
ਉਹ ਸੋਚਦਾ ਹੈ ਕਿ ਮੇਰੇ ਭਾਗ ਚੰਗੇ ਹਨ ਜੋ ਮੈਨੂੰ ਨਾਨਕ ਜੀ ਦੇ ਸਾਖਸ਼ਾਤ ਦਰਸ਼ਨ ਹੋ ਗਏ।
ਰਾਏ ਬੁਲਾਰ ਸੋਚਦਾ ਹੈ ਕਿ ਹੁਣ ਨਾਨਕ ਜੀ ਮੈਨੂੰ ਪਰਮ ਪਦਵੀ ਜ਼ਰੂਰ ਦੇਣਗੇ ਅਤੇ ਮੇਰੇ ਪਿਛਲੇ ਕਰਮ ਜਾਗ ਪਏ ਹਨ ਜੋ ਮੈਨੂੰ ਨਾਨਕ ਜੀ ਮਿਲਿਆ ਹੈ।
ਰਾਏ ਬੁਲਾਰ ਸੋਚਦਾ ਹੈ ਕਿ ਹੁਣ ਨਾਨਕ ਜੀ ਮੈਨੂੰ ਪਰਮ ਪਦਵੀ ਜ਼ਰੂਰ ਦੇਣਗੇ ਅਤੇ ਮੇਰੇ ਪਿਛਲੇ ਕਰਮ ਜਾਗ ਪਏ ਹਨ ਜੋ ਮੈਨੂੰ ਨਾਨਕ ਜੀ ਮਿਲਿਆ ਹੈ।
ਉਹ ਸੋਚਦਾ ਹੈ ਕਿ ਆਪ ਖੁਦਾ ਨਾਨਕ ਦਾ ਰੂਪ ਧਾਰਨ ਕਰਕੇ ਧਰਤੀ 'ਤੇ ਆਇਆ ਹੈ ਅਤੇ ਇਸ ਨੂੰ ਮਿਲਣ ਦਾ ਫਲ ਜ਼ਰੂਰ ਮਿਲੇਗਾ।
ਉਹ ਸੋਚਦਾ ਹੈ ਕਿ ਆਪ ਖੁਦਾ ਨਾਨਕ ਦਾ ਰੂਪ ਧਾਰਨ ਕਰਕੇ ਧਰਤੀ 'ਤੇ ਆਇਆ ਹੈ ਅਤੇ ਇਸ ਨੂੰ ਮਿਲਣ ਦਾ ਫਲ ਜ਼ਰੂਰ ਮਿਲੇਗਾ।
ਰਾਏ ਬੁਲਾਰ ਸੋਚਦਾ ਹੈ ਕਿ ਨਾਨਕ ਦੀ ਮਹਿਮਾ ਤਾਂ ਵੇਦ ਅਤੇ ਕਤੇਬ ਵੀ ਨਹੀਂ ਜਾਣ ਸਕਦੇ।
ਰਾਏ ਬੁਲਾਰ ਸੋਚਦਾ ਹੈ ਕਿ ਨਾਨਕ ਦੀ ਮਹਿਮਾ ਤਾਂ ਵੇਦ ਅਤੇ ਕਤੇਬ ਵੀ ਨਹੀਂ ਜਾਣ ਸਕਦੇ।
ਫੇਰ ਉਸ ਨੇ ਆਪਣੇ ਨੌਕਰ ਨੂੰ ਭੇਜ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਆਪਣੇ ਘਰ ਬੁਲਾਇਆ।
ਫੇਰ ਉਸ ਨੇ ਆਪਣੇ ਨੌਕਰ ਨੂੰ ਭੇਜ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਆਪਣੇ ਘਰ ਬੁਲਾਇਆ।
ਅੱਜ ਉਸ ਨੇ ਮਹਿਤਾ ਕਾਲੂ ਜੀ ਦਾ ਬਹੁਤ ਬਹੁਤ ਆਦਰ-ਸਤਿਕਾਰ ਕੀਤਾ ਅਤੇ ਉਹਨਾਂ ਨੂੰ ਆਪਣੇ ਕੋਲ ਬਿਠਾਇਆ।
ਅੱਜ ਉਸ ਨੇ ਮਹਿਤਾ ਕਾਲੂ ਜੀ ਦਾ ਬਹੁਤ ਬਹੁਤ ਆਦਰ ਸਤਿਕਾਰ ਕੀਤਾ ਅਤੇ ਉਹਨਾਂ ਨੂੰ ਆਪਣੇ ਕੋਲ ਬਿਠਾਇਆ।
ਰਾਏ ਬੁਲਾਰ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਆਪਣੇ ਪੁੱਤਰ ਨੂੰ ਸਿਰਫ਼ ਆਪਣਾ ਪੁੱਤਰ ਹੀ ਨਾ ਜਾਣੀਂ, ਕਿਉਂਕਿ ਤੇਰੇ ਘਰ ਕੋਈ ਬਹੁਤ ਵੱਡਾ ਅਵਤਾਰ ਪੈਦਾ ਹੋਇਆ ਹੈ।
ਰਾਏ ਬੁਲਾਰ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਆਪਣੇ ਪੁੱਤਰ ਨੂੰ ਸਿਰਫ਼ ਆਪਣਾ ਪੁੱਤਰ ਹੀ ਨਾ ਜਾਣੀਂ, ਕਿਉਂਕਿ ਤੇਰੇ ਘਰ ਕੋਈ ਬਹੁਤ ਵੱਡਾ ਅਵਤਾਰ ਪੈਦਾ ਹੋਇਆ ਹੈ।
ਉਸ ਨੇ ਕਿਹਾ ਕਿ ਮਹਿਤਾ ਕਾਲੂ ਜੀ, ਤੁਹਾਡੇ ਭਾਗ ਜਾਗ ਪਏ ਹਨ, ਜਿਹੜੇ ਤੇਰੇ ਘਰ ਪਰਮੇਸ਼ਰ ਨੇ ਆਪ ਜਨਮ ਲਿਆ ਹੈ।
ਉਸ ਨੇ ਕਿਹਾ ਕਿ ਮਹਿਤਾ ਕਾਲੂ ਜੀ, ਤੁਹਾਡੇ ਭਾਗ ਜਾਗ ਪਏ ਹਨ, ਜਿਹੜੇ ਤੇਰੇ ਘਰ ਪਰਮੇਸ਼ਰ ਨੇ ਆਪ ਜਨਮ ਲਿਆ ਹੈ।
ਰਾਏ ਬੁਲਾਰ ਨੇ ਕਿਹਾ ਕਿ ਮੈਂ ਅੱਜ ਤੱਕ ਨਾਨਕ ਵਰਗਾ ਕੋਈ ਨਹੀਂ ਦੇਖਿਆ ਅਤੇ ਉਸ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਨਾਨਕ ਜੀ ਜੋ ਤੈਥੋਂ ਮੰਗਦਾ ਜੋ ਵੀ ਤੈਥੋਂ ਮੰਗਦਾ ਹੈ, ਤੂੰ ਉਸ ਨੂੰ ਜ਼ਰੂਰ ਦਿਆ ਕਰ।
ਰਾਏ ਬੁਲਾਰ ਨੇ ਕਿਹਾ ਕਿ ਮੈਂ ਅੱਜ ਤੱਕ ਨਾਨਕ ਵਰਗਾ ਕੋਈ ਨਹੀਂ ਦੇਖਿਆ ਅਤੇ ਉਸ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਨਾਨਕ ਜੀ ਜੋ ਤੈਥੋਂ ਮੰਗਦਾ ਜੋ ਵੀ ਤੈਥੋਂ ਮੰਗਦਾ ਹੈ, ਤੂੰ ਉਸ ਨੂੰ ਜ਼ਰੂਰ ਦਿਆ ਕਰ।
ਤੂੰ ਕਦੇ ਵੀ ਉਸ ਨੂੰ ਨਾਰਾਜ਼ ਨਾ ਕਰੀਂ ਅਤੇ ਮੈਥੋਂ ਜਿੰਨੇ ਮਰਜ਼ੀ ਪੈਸੇ ਲੈ ਲਵੀਂ, ਪਰ ਉਸ ਦੀ ਹਰ ਇੱਛਾ ਜ਼ਰੂਰ ਪੂਰੀ ਕਰੀਂ।
ਤੂੰ ਕਦੇ ਵੀ ਉਸ ਨੂੰ ਨਾਰਾਜ਼ ਨਾ ਕਰੀਂ ਅਤੇ ਮੈਥੋਂ ਜਿੰਨੇ ਮਰਜ਼ੀ ਪੈਸੇ ਲੈ ਲਵੀਂ, ਪਰ ਉਸ ਦੀ ਹਰ ਇੱਛਾ ਜ਼ਰੂਰ ਪੂਰੀ ਕਰੀਂ।
ਫਿਰ ਰਾਏ ਬੁਲਾਰ ਨੇ ਕਿਹਾ ਕਿ ਤੂੰ ਕਦੇ ਵੀ ਨਾਨਕ ਨਾਲ ਗੁੱਸੇ ਨਾ ਹੋਈਂ ਅਤੇ ਨਾ ਹੀ ਕਦੇ ਉਸ ਦਾ ਨਿਰਾਦਰ ਕਰੀਂ।
ਫਿਰ ਰਾਏ ਬੁਲਾਰ ਨੇ ਕਿਹਾ ਕਿ ਤੂੰ ਕਦੇ ਵੀ ਨਾਨਕ ਨਾਲ ਗੁੱਸੇ ਨਾ ਹੋਈਂ ਅਤੇ ਨਾ ਹੀ ਕਦੇ ਉਸ ਦਾ ਨਿਰਾਦਰ ਕਰੀਂ।
ਉਸ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਨਾਨਕ ਨੂੰ ਸਿਰਫ਼ ਆਪਣਾ ਪੁੱਤਰ ਜਾਣ ਕੇ ਮਾੜੇ ਵਚਨ ਨਾ ਬੋਲੀਂ।
ਉਸ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਨਾਨਕ ਨੂੰ ਸਿਰਫ਼ ਆਪਣਾ ਪੁੱਤਰ ਜਾਣ ਕੇ ਮਾੜੇ ਬਚਨ ਨਾ ਬੋਲੀਂ।
ਤੇਰਾ ਪੁੱਤਰ ਪਰਮੇਸ਼ਰ ਹੈ ਅਤੇ ਤੂੰ ਉਸ ਨੂੰ ਪਰਮੇਸ਼ਰ ਕਰਕੇ ਹੀ ਜਾਣੀਂ।
ਤੇਰਾ ਪੁੱਤਰ ਪਰਮੇਸ਼ਰ ਹੈ ਅਤੇ ਤੂੰ ਉਸ ਨੂੰ ਪਰਮੇਸ਼ਰ ਕਰਕੇ ਹੀ ਜਾਣੀਂ।
ਫਿਰ ਮਹਿਤਾ ਕਾਲੂ ਜੀ ਨੂੰ ਰਾਏ ਬੁਲਾਰ ਨੇ ਉਹ ਸਾਰੀ ਘਟਨਾ ਸੁਣਾਈ ਕਿ ਉਸਨੇ ਜੋ ਉਸਨੇ ਅੱਜ ਦੇਖੀ ਸੀ ਕਿ ਇੱਕ ਸੱਪ ਕਿਵੇਂ ਨਾਨਕ ਜੀ ਨੂੰ ਆਪਣਾ ਫਣ ਫੈਲਾ ਕੇ ਛਾਂ ਕਰੀ ਖੜ੍ਹਾ ਸੀ।
ਫਿਰ ਮਹਿਤਾ ਕਾਲੂ ਜੀ ਨੂੰ ਰਾਏ ਬੁਲਾਰ ਨੇ ਉਹ ਸਾਰੀ ਘਟਨਾ ਸੁਣਾਈ ਕਿ ਉਸਨੇ ਜੋ ਉਸਨੇ ਅੱਜ ਦੇਖੀ ਸੀ ਕਿ ਇੱਕ ਸੱਪ ਕਿਵੇਂ ਨਾਨਕ ਜੀ ਨੂੰ ਆਪਣਾ ਫਣ ਫੈਲਾ ਕੇ ਛਾਂ ਕਰੀ ਖੜ੍ਹਾ ਸੀ।
ਨਾਨਕ ਜੀ ਨੂੰ ਧੁੱਪ ਤੋਂ ਬਚਾਉਣ ਲਈ ਸੱਪ ਨੇ ਆਪਣੇ ਫਣ ਦੀ ਛਾਂ ਕਰ ਦਿੱਤੀ।
ਨਾਨਕ ਜੀ ਨੂੰ ਧੁੱਪ ਤੋਂ ਬਚਾਉਣ ਲਈ ਸੱਪ ਨੇ ਆਪਣੇ ਫਣ ਦੀ ਛਾਂ ਕਰ ਦਿੱਤੀ।
ਇਸ ਤੋਂ ਬਾਅਦ ਦੇਖਦਿਆਂ ਹੀ ਦੇਖਦਿਆਂ ਸੱਪ ਲੁਕ ਗਿਆ।
ਇਸ ਤੋਂ ਬਾਅਦ ਦੇਖਦਿਆਂ ਹੀ ਦੇਖਦਿਆਂ ਸੱਪ ਲੁਕ ਗਿਆ।
ਰਾਏ ਬੁਲਾਰ ਦੀ ਇਹ ਗੱਲ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਚਲੋ ਠੀਕ ਹੈ।
ਰਾਏ ਬੁਲਾਰ ਦੀ ਇਹ ਗੱਲ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਚਲੋ ਠੀਕ ਹੈ।
ਉਹ ਕਹਿਣ ਲੱਗੇ ਕਿ ਮੇਰੇ ਕੁਝ ਵੀ ਸਮਝ ਵਿੱਚ ਨਹੀਂ ਆ ਰਿਹਾ ਕਿ ਇਹ ਕੀ ਹੋ ਰਿਹਾ ਹੈ।
ਉਹ ਕਹਿਣ ਲੱਗੇ ਕਿ ਮੇਰੇ ਕੁਝ ਵੀ ਸਮਝ ਵਿੱਚ ਨਹੀਂ ਆ ਰਿਹਾ ਕਿ ਇਹ ਕੀ ਹੋ ਰਿਹਾ ਹੈ।
ਇਹ ਕਹਿ ਕੇ ਮਹਿਤਾ ਕਾਲੂ ਜੀ ਘਰ ਵੱਲ ਤੁਰ ਪਏ ਅਤੇ ਉਹਨਾਂ ਦੇ ਮਨ ਵਿੱਚ ਨਾਨਕ ਜੀ ਲਈ ਕੋਈ ਸ਼ਰਧਾ ਪੈਦਾ ਨਾ ਹੋਈ।
ਇਹ ਕਹਿ ਕੇ ਮਹਿਤਾ ਕਾਲੂ ਜੀ ਘਰ ਵੱਲ ਤੁਰ ਪਏ ਅਤੇ ਉਹਨਾਂ ਦੇ ਮਨ ਵਿੱਚ ਨਾਨਕ ਜੀ ਲਈ ਕੋਈ ਸ਼ਰਧਾ ਪੈਦਾ ਨਾ ਹੋਈ।
ਮਾਇਆ ਬੜੀ ਬਲਵਾਨ ਹੈ, ਜਿਸ ਦੇ ਮਨ ਵਿੱਚ ਸ਼ਰਧਾ ਨਾ ਪੈਦਾ ਕਰਨੀ ਹੋਵੇ, ਉਸ ਦੀ ਅਕਲ 'ਤੇ ਪਰਦਾ ਪਾਈ ਰੱਖਦੀ ਹੈ।
ਮਾਇਆ ਬੜੀ ਬਲਵਾਨ ਹੈ, ਜਿਸ ਦੇ ਮਨ ਵਿੱਚ ਸ਼ਰਧਾ ਨਾ ਪੈਦਾ ਕਰਨੀ ਹੋਵੇ, ਉਸ ਦੀ ਅਕਲ ਤੇ ਪਰਦਾ ਪਾਈ ਰੱਖਦੀ ਹੈ।
ਪਰ ਇੱਥੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਮਹਿਤਾ ਕਾਲੂ ਜੀ ਦੇ ਹੱਥ ਵੱਸ ਕੁਝ ਨਹੀਂ ਸੀ, ਕਿਉਂਕਿ ਨਾਨਕ ਜੀ ਹੀ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੇ ਪਿਤਾ ਦੇ ਮਨ ਵਿੱਚ ਉਹਨਾਂ ਲਈ ਕੋਈ ਸ਼ਰਧਾ ਪੈਦਾ ਹੋਵੇ।
ਪਰ ਇੱਥੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਮਹਿਤਾ ਕਾਲੂ ਜੀ ਦੇ ਹੱਥ ਵੱਸ ਕੁਝ ਨਹੀਂ ਸੀ, ਕਿਉਂਕਿ ਨਾਨਕ ਜੀ ਹੀ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੇ ਪਿਤਾ ਦੇ ਮਨ ਵਿੱਚ ਉਹਨਾਂ ਲਈ ਕੋਈ ਸ਼ਰਧਾ ਪੈਦਾ ਹੋਵੇ।
ਇਸ ਤਰ੍ਹਾਂ ਇਨਸਾਨ ਕੁਝ ਨਹੀਂ ਕਰ ਸਕਦਾ, ਹੁੰਦਾ ਉਹੀ ਹੈ ਜੋ ਪਰਮਾਤਮਾ ਚਾਹੁੰਦਾ ਹੈ, ਜਿਵੇਂ ਕਠਪੁਤਲੀ ਨੂੰ ਨਚਾਉਣ ਵਾਲਾ ਕੋਈ ਹੋਰ ਹੁੰਦਾ ਹੈ।
ਇਸ ਤਰ੍ਹਾਂ ਇਨਸਾਨ ਕੁਝ ਨਹੀਂ ਕਰ ਸਕਦਾ, ਹੁੰਦਾ ਉਹੀ ਹੈ ਜੋ ਪਰਮਾਤਮਾ ਚਾਹੁੰਦਾ ਹੈ, ਜਿਵੇਂ ਕਠਪੁਤਲੀ ਨੂੰ ਨਚਾਉਣ ਵਾਲਾ ਕੋਈ ਹੋਰ ਹੁੰਦਾ ਹੈ।
ਇਸ ਕਰਕੇ ਸਾਰਾ ਕੁਝ ਉਸ ਪਰਮੇਸ਼ਰ ਦੇ, ਭਾਵ ਨਾਨਕ ਜੀ ਦੇ ਹੱਥ ਹੈ।
ਇਸ ਕਰਕੇ ਸਾਰਾ ਕੁਝ ਉਸ ਪਰਮੇਸ਼ਰ ਦੇ ਭਾਵ ਨਾਨਕ ਜੀ ਦੇ ਹੱਥ ਹੈ।
ਫਿਰ ਖੁਸ਼ੀ-ਗਮੀ ਦੀ ਕੀ ਗੱਲ ਕਰੀਏ।
ਫਿਰ ਖੁਸ਼ੀ ਗਮੀ ਦੀ ਕੀ ਗੱਲ ਕਰੀਏ।
ਪਰਮੇਸ਼ਰ ਦੀ ਮਾਇਆ ਉਹੀ ਕੁਝ ਵਰਤਾਉਂਦੀ ਹੈ ਜੋ ਨਾਨਕ ਜੀ ਚਾਹੁੰਦੇ ਹਨ।
ਪਰਮੇਸ਼ਰ ਦੀ ਮਾਇਆ ਉਹੀ ਕੁਝ ਵਰਤਾਉਂਦੀ ਹੈ ਜੋ ਨਾਨਕ ਜੀ ਚਾਹੁੰਦੇ।
ਹਨ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਘਰ ਆਏ ਅਤੇ ਸੋਚਣ ਲੱਗੇ ਕਿ ਅੱਜ ਰਾਏ ਬੁਲਾਰ ਨੇ ਮੇਰੇ ਨਾਲ ਬਹੁਤ ਚੰਗੀਆਂ ਗੱਲਾਂ ਕੀਤੀਆਂ ਹਨ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਘਰ ਆਏ ਅਤੇ ਸੋਚਣ ਲੱਗੇ ਕਿ ਅੱਜ ਰਾਏ ਬੁਲਾਰ ਨੇ ਮੇਰੇ ਨਾਲ ਬਹੁਤ ਚੰਗੀਆਂ ਗੱਲਾਂ ਕੀਤੀਆਂ ਹਨ।
ਫਿਰ ਮਹਿਤਾ ਕਾਲੂ ਜੀ ਨਾਨਕ ਜੀ ਨਾਲ ਬਹੁਤ ਪਿਆਰ ਕਰਦੇ ਹਨ ਅਤੇ ਉਹਨਾਂ ਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਸੀ ਕਿ ਨਾਨਕ ਜੀ ਮੱਝਾਂ ਚੁਰਾ ਕੇ ਲਿਆਉਂਦੇ ਹਨ ਅਤੇ ਉਹਨਾਂ ਦਾ ਪੂਰਾ ਖਿਆਲ ਰੱਖਦੇ ਨੇ।
ਫਿਰ ਮਹਿਤਾ ਕਾਲੂ ਜੀ ਨਾਨਕ ਜੀ ਨਾਲ ਬਹੁਤ ਪਿਆਰ ਕਰਦੇ ਹਨ ਅਤੇ ਉਹਨਾਂ ਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਸੀ ਕਿ ਨਾਨਕ ਜੀ ਮੱਝਾਂ ਚੁਰਾ ਕੇ ਲਿਆਉਂਦੇ ਹਨ ਅਤੇ ਉਹਨਾਂ ਦਾ ਪੂਰਾ ਖਿਆਲ ਰੱਖਦੇ ਨੇ।
ਫਿਰ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਅੱਜ ਰਾਏ ਬੁਲਾਰ ਨੇ ਤੇਰੀ ਬਹੁਤ ਵਡਿਆਈ ਕੀਤੀ ਹੈ ਅਤੇ ਅੱਜ ਉਹਨਾਂ ਨੂੰ ਨਾਨਕ ਜੀ 'ਤੇ ਬਹੁਤ ਪਿਆਰ ਆਇਆ।
ਫਿਰ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਅੱਜ ਰਾਏ ਬੁਲਾਰ ਨੇ ਤੇਰੀ ਬਹੁਤ ਵਡਿਆਈ ਕੀਤੀ ਹੈ ਅਤੇ ਅੱਜ ਉਹਨਾਂ ਨੂੰ ਨਾਨਕ ਜੀ ਤੇ ਬਹੁਤ ਪਿਆਰ ਆਇਆ।
ਜਦੋਂ ਮਹਿਤਾ ਕਾਲੂ ਜੀ ਆਪਣੇ ਪੁੱਤਰ ਨਾਨਕ ਜੀ ਦੀਆਂ ਸੁੰਦਰ ਅੱਖਾਂ ਦੇਖਦੇ ਹਨ ਤਾਂ ਉਹਨਾਂ ਨੂੰ ਬਹੁਤ ਚੰਗਾ ਮਹਿਸੂਸ ਹੁੰਦਾ ਹੈ।
ਜਦੋਂ ਮਹਿਤਾ ਕਾਲੂ ਜੀ ਆਪਣੇ ਪੁੱਤਰ ਨਾਨਕ ਜੀ ਦੀਆਂ ਸੁੰਦਰ ਅੱਖਾਂ ਦੇਖਦੇ ਹਨ ਤਾਂ ਉਹਨਾਂ ਨੂੰ ਬਹੁਤ ਚੰਗਾ ਮਹਿਸੂਸ ਹੁੰਦਾ ਹੈ।
ਇੱਕ ਉਸ ਦਿਨ ਤੋਂ ਬਾਅਦ ਤਲਵੰਡੀ ਵਿੱਚ ਨਾਨਕ ਜੀ ਦੀ ਮਹਿਮਾ ਘਰ-ਘਰ ਹੋਣੀ ਸ਼ੁਰੂ ਹੋ ਗਈ।
ਉਸ ਦਿਨ ਤੋਂ ਬਾਅਦ ਤਲਵੰਡੀ ਵਿੱਚ ਨਾਨਕ ਜੀ ਦੀ ਮਹਿਮਾ ਘਰ-ਘਰ ਹੋਣੀ ਸ਼ੁਰੂ ਹੋ ਗਈ।
ਸਾਰੇ ਪਿੰਡ ਵਾਲੇ ਆਪਸ ਵਿੱਚ ਮਿਲ ਕੇ ਨਾਨਕ ਜੀ ਬਾਰੇ ਗੱਲਾਂ ਕਰਦੇ ਹਨ ਅਤੇ ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਰਾਏ ਬੁਲਾਰ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਹੈ ਕਿ ਸੱਪ ਨੇ ਨਾਨਕ ਜੀ ਨੂੰ ਛਾਂ ਕੀਤੀ ਹੈ।
ਸਾਰੇ ਪਿੰਡ ਵਾਲੇ ਆਪਸ ਵਿੱਚ ਮਿਲ ਕੇ ਨਾਨਕ ਜੀ ਬਾਰੇ ਗੱਲਾਂ ਕਰਦੇ ਹਨ ਅਤੇ ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਰਾਏ ਬੁਲਾਰ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਹੈ ਕਿ ਸੱਪ ਨੇ ਨਾਨਕ ਜੀ ਨੂੰ ਛਾਂ ਕੀਤੀ ਹੈ।
ਫਿਰ ਰਾਏ ਬੁਲਾਰ ਨੇ ਨਾਨਕ ਜੀ ਨੂੰ ਜੱਫੀ ਪਾਈ ਅਤੇ ਬਹੁਤ ਪਿਆਰ ਕੀਤਾ।
ਫਿਰ ਰਾਏ ਬੁਲਾਰ ਨੇ ਨਾਨਕ ਜੀ ਨੂੰ ਜੱਫੀ ਪਾਈ ਅਤੇ ਬਹੁਤ ਪਿਆਰ ਕੀਤਾ।
ਜੇ ਕੋਈ ਰਾਏ ਬੁਲਾਰ ਕੋਲ ਜਾਂਦਾ ਹੈ ਤਾਂ ਉਹ ਸਾਰਿਆਂ ਨੂੰ ਇਸ ਕੌਤਕ ਬਾਰੇ ਦੱਸਦਾ ਹੈ।
ਜੇ ਕੋਈ ਰਾਏ ਬੁਲਾਰ ਕੋਲ ਜਾਂਦਾ ਹੈ ਤਾਂ ਉਹ ਸਾਰਿਆਂ ਨੂੰ ਇਸ ਕੌਤਕ ਬਾਰੇ ਦੱਸਦਾ ਹੈ।
ਸਾਰੇ ਕਹਿੰਦੇ ਹਨ ਕਿ ਬਾਬਾ ਮਹਿਤਾ ਕਾਲੂ ਜੀ ਦਾ ਪੁੱਤਰ ਬਹੁਤ ਵੱਡਾ ਅਵਤਾਰ ਹੈ ਅਤੇ ਉਹ ਸੋਚਦੇ ਹਨ ਕਿ ਨਾਨਕ ਆਪਣੇ ਆਪ ਨੂੰ ਛੁਪਾਉਂਦਾ ਹੈ ਅਤੇ ਦੱਸਦਾ ਨਹੀਂ ਕਿ ਅਸਲ ਵਿੱਚ ਉਹ ਕੌਣ ਹੈ।
ਸਾਰੇ ਕਹਿੰਦੇ ਹਨ ਕਿ ਬਾਬਾ ਮਹਿਤਾ ਕਾਲੂ ਜੀ ਦਾ ਪੁੱਤਰ ਬਹੁਤ ਵੱਡਾ ਅਵਤਾਰ ਹੈ ਅਤੇ ਉਹ ਸੋਚਦੇ ਹਨ ਕਿ ਨਾਨਕ ਆਪਣੇ ਆਪ ਨੂੰ ਛੁਪਾਉਂਦਾ ਹੈ ਅਤੇ ਦੱਸਦਾ ਨਹੀਂ ਕਿ ਅਸਲ ਵਿੱਚ ਉਹ ਕੌਣ ਹੈ।
ਇਸ ਤਰ੍ਹਾਂ ਤਲਵੰਡੀ ਵਿੱਚ ਬਸੰਤ ਦੀ ਰੁੱਤ ਖਤਮ ਹੋ ਗਈ।
ਇਸ ਤਰ੍ਹਾਂ ਤਲਵੰਡੀ ਵਿੱਚ ਬਸੰਤ ਦੀ ਰੁੱਤ ਖਤਮ ਹੋ ਗਈ।
ਇਸ ਤਰ੍ਹਾਂ ਨਾਨਕ ਜੀ ਮੱਝੀਆਂ ਚੁਰਾ ਕੇ ਲਿਆਉਂਦੇ ਹਨ, ਭਾਵ ਜੋ ਇਸ ਸੰਸਾਰ ਦਾ ਮਾਲਕ ਹੈ, ਉਹ ਮੱਝੀਆਂ ਚੁਰਾ ਕੇ ਲਿਆਉਂਦਾ ਹੈ।
ਇਸ ਤਰ੍ਹਾਂ ਨਾਨਕ ਜੀ ਮੱਝੀਆਂ ਚੁਰਾ ਕੇ ਲਿਆਉਂਦੇ ਹਨ। ਭਾਵ ਜੋ ਇਸ ਸੰਸਾਰ ਦਾ ਮਾਲਕ ਹੈ, ਉਹ ਮੱਝੀਆਂ ਚੁਰਾ ਕੇ ਲਿਆਉਂਦਾ ਹੈ।
ਇਸ ਤੋਂ ਬਾਅਦ ਗਰਮੀ ਦੀ ਰੁੱਤ ਸ਼ੁਰੂ ਹੋ ਗਈ ਅਤੇ ਚਾਰੇ ਪਾਸੇ ਹੀ ਤਪਸ਼ ਮਾਰਨ ਲੱਗ ਪਈ।
ਇਸ ਤੋਂ ਬਾਅਦ ਗਰਮੀ ਦੀ ਰੁੱਤ ਸ਼ੁਰੂ ਹੋ ਗਈ ਅਤੇ ਚਾਰੇ ਪਾਸੇ ਹੀ ਤਪਸ਼ ਮਾਰਨ ਲੱਗ ਪਈ।
ਗਰਮੀ ਦੀ ਰੁੱਤ ਵਿੱਚ ਗਰਮੀ ਜ਼ਿਆਦਾ ਹੋਣ ਕਰਕੇ ਈਰਖਾ ਕਰਨ ਵਾਲਿਆਂ ਦੇ ਮਨਾਂ ਦੀ ਤਪਸ਼ ਬਹੁਤ ਵੱਧ ਜਾਂਦੀ ਹੈ।
ਗਰਮੀ ਦੀ ਰੁੱਤ ਵਿੱਚ ਗਰਮੀ ਜ਼ਿਆਦਾ ਹੋਣ ਕਰਕੇ ਈਰਖਾ ਕਰਨ ਵਾਲਿਆਂ ਦੇ ਮਨਾਂ ਦੀ ਤਪਸ਼ ਬਹੁਤ ਵੱਧ ਜਾਂਦੀ ਹੈ।
ਇਸ ਤਰ੍ਹਾਂ ਗਰਮੀ ਕਰਕੇ ਸਾਰੀ ਧਰਤੀ ਹੀ ਗਰਮੈਸ਼ ਮਾਰਦੀ ਹੈ ਅਤੇ ਹੁਣ ਤੇਜ਼ ਗਰਮ ਹਵਾਵਾਂ ਚੱਲਣ ਲੱਗ ਪਈਆਂ ਸਨ।
ਇਸ ਤਰ੍ਹਾਂ ਗਰਮੀ ਕਰਕੇ ਸਾਰੀ ਧਰਤੀ ਹੀ ਗਰਮੈਸ਼ ਮਾਰਦੀ ਹੈ ਅਤੇ ਹੁਣ ਤੇਜ਼ ਗਰਮ ਹਵਾਵਾਂ ਚੱਲਣ ਲੱਗ ਪਈਆਂ ਸਨ।
ਇਸ ਤਰ੍ਹਾਂ ਇਹ ਗਰਮ ਹਵਾ ਲੋਕਾਂ ਦੇ ਹਿਰਦੇ ਬਹੁਤ ਤਪਾ ਰਹੀ ਹੈ।
ਇਸ ਤਰ੍ਹਾਂ ਇਹ ਗਰਮ ਹਵਾ ਲੋਕਾਂ ਦੇ ਹਿਰਦੇ ਬਹੁਤ ਤਪਾ ਰਹੀ ਹੈ।
ਜਿਵੇਂ ਕੋਈ ਮੂਰਖ ਇਨਸਾਨ ਜਦੋਂ ਮਾੜੇ ਬੋਲ ਬੋਲਦਾ ਹੈ ਤਾਂ ਸੁਣਨ ਵਾਲੇ ਦਾ ਮਨ ਦੇ ਮਨ ਵਿੱਚ ਬਹੁਤ ਗੁੱਸਾ ਵੀ ਆਉਂਦਾ ਹੈ ਅਤੇ ਉਸਦੇ ਹਿਰਦੇ ਦੀ ਤਪਸ਼ ਵੀ ਬਹੁਤ ਵੱਧ ਜਾਂਦੀ ਹੈ।
ਜਿਵੇਂ ਕੋਈ ਮੂਰਖ ਇਨਸਾਨ ਜਦੋਂ ਮਾੜੇ ਬੋਲ ਬੋਲਦਾ ਹੈ ਤਾਂ ਸੁਣਨ ਵਾਲੇ ਦਾ ਮਨ ਦੇ ਮਨ ਵਿੱਚ ਬਹੁਤ ਗੁੱਸਾ ਵੀ ਆਉਂਦਾ ਹੈ ਅਤੇ ਉਸਦੇ ਹਿਰਦੇ ਦੀ ਤਪਸ਼ ਵੀ ਬਹੁਤ ਵੱਧ ਜਾਂਦੀ ਹੈ।
ਹੁਣ ਧਰਤੀ 'ਤੇ ਸੂਰਜ ਦੀਆਂ ਤੇਜ਼ ਕਿਰਨਾਂ ਪੈ ਰਹੀਆਂ ਸੀ।
ਹੁਣ ਧਰਤੀ 'ਤੇ ਸੂਰਜ ਦੀਆਂ ਤੇਜ਼ ਕਿਰਨਾਂ ਪੈ ਰਹੀਆਂ ਸੀ।
ਇਸ ਤਰ੍ਹਾਂ ਸਾਰੇ ਜੀਵ-ਜੰਤ ਤੇਜ਼ ਗਰਮੀ ਕਾਰਨ ਦੁਖੀ ਹੋ ਰਹੇ ਸਨ।
ਇਸ ਤਰ੍ਹਾਂ ਸਾਰੇ ਜੀਵ-ਜੰਤ ਤੇਜ਼ ਗਰਮੀ ਕਾਰਨ ਦੁਖੀ ਹੋ ਰਹੇ ਸਨ।
ਇਸ ਤਰ੍ਹਾਂ ਭਗਤੀ ਤੋਂ ਬਿਨਾਂ ਵੀ ਇਨਸਾਨ ਅੰਦਰੋਂ ਤਪਦੇ ਰਹਿੰਦੇ ਹਨ ਅਤੇ ਉਹ ਜਨਮ ਮਰਨ ਦੇ ਗੇੜ ਵਿੱਚ ਫਸੇ ਰਹਿੰਦੇ ਹਨ।
ਇਸ ਤਰ੍ਹਾਂ ਭਗਤੀ ਤੋਂ ਬਿਨਾਂ ਵੀ ਇਨਸਾਨ ਅੰਦਰੋਂ ਤਪਦੇ ਰਹਿੰਦੇ ਹਨ ਅਤੇ ਉਹ ਜਨਮ ਮਰਨ ਦੇ ਗੇੜ ਵਿੱਚ ਫਸੇ ਰਹਿੰਦੇ ਹਨ।
ਜਿਵੇਂ ਤਲਾਬ ਬਹੁਤ ਗਰਮੀ ਪੈਣ ਦੇ ਕਾਰਨ ਸੁੱਕ ਜਾਂਦਾ ਹੈ।
ਜਿਵੇਂ ਤਲਾਬ ਬਹੁਤ ਗਰਮੀ ਪੈਣ ਦੇ ਕਾਰਨ ਸੁੱਕ ਜਾਂਦਾ ਹੈ।
ਇਸ ਤੋਂ ਬਾਅਦ ਗਰਮੀ ਦੇ ਮੌਸਮ ਵਿੱਚ ਜਦੋਂ ਹਵਾ ਚੱਲਦੀ ਹੈ ਤਾਂ ਧੂੜ ਉੱਡਦੀ ਹੈ ਅਤੇ ਫਿਰ ਲੋਕਾਂ ਦੀਆਂ ਅੱਖਾਂ ਵਿੱਚ ਪੈ ਜਾਂਦੀ ਹੈ।
ਇਸ ਤੋਂ ਬਾਅਦ ਗਰਮੀ ਦੇ ਮੌਸਮ ਵਿੱਚ ਜਦੋਂ ਹਵਾ ਚੱਲਦੀ ਹੈ ਤਾਂ ਧੂੜ ਉੱਡਦੀ ਹੈ ਅਤੇ ਫਿਰ ਲੋਕਾਂ ਦੀਆਂ ਅੱਖਾਂ ਵਿੱਚ ਪੈ ਜਾਂਦੀ ਹੈ।
ਇਸੇ ਤਰ੍ਹਾਂ ਹੀ ਗੁਰੂ ਤੋਂ ਬਿਨਾਂ ਮਨੁੱਖ ਨੂੰ ਕੁਝ ਨਹੀਂ ਦਿਸਦਾ।
ਇਸੇ ਤਰ੍ਹਾਂ ਹੀ ਗੁਰੂ ਤੋਂ ਬਿਨਾਂ ਮਨੁੱਖ ਨੂੰ ਕੁਝ ਨਹੀਂ ਦਿਸਦਾ।
ਫਿਰ ਮਨੁੱਖ ਸੁੱਖ ਲੱਭਦਾ ਭਟਕਦਾ ਫਿਰਦਾ ਹੈ, ਜਿਵੇਂ ਮਿਰਗ ਭੱਜਦਾ ਹੈ ਅਤੇ ਅੱਗੇ ਜਾ ਕੇ ਕੁਝ ਨਹੀਂ ਮਿਲਦਾ, ਫਿਰ ਅੱਗੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਹੈ।
ਫਿਰ ਮਨੁੱਖ ਸੁੱਖ ਲੱਭਦਾ ਭਟਕਦਾ ਫਿਰਦਾ ਹੈ, ਜਿਵੇਂ ਮਿਰਗ ਭੱਜਦਾ ਹੈ ਅਤੇ ਅੱਗੇ ਜਾ ਕੇ ਕੁਝ ਨਹੀਂ ਮਿਲਦਾ, ਫਿਰ ਅੱਗੇ ਜਾ ਕੇ ਉਸਦੀ ਮੌਤ ਹੋ ਜਾਂਦੀ ਹੈ।
ਇਸੇ ਤਰ੍ਹਾਂ ਮਨ ਮਾਇਆ ਦੇ ਪਿੱਛੇ ਭੱਜਦਾ ਹੈ, ਪਰ ਉਸ ਦੇ ਮਨ ਦੀ ਤ੍ਰਿਪਤੀ ਨਹੀਂ ਹੁੰਦੀ।
ਇਸੇ ਤਰ੍ਹਾਂ ਮਨ ਮਾਇਆ ਦੇ ਪਿੱਛੇ ਭੱਜਦਾ ਹੈ, ਪਰ ਉਸਦੇ ਮਨ ਦੀ ਤ੍ਰਿਪਤੀ ਨਹੀਂ ਹੁੰਦੀ।
ਇਸ ਪ੍ਰਕਾਰ ਮਨੁੱਖ ਦਾ ਮਨ ਭਟਕਦਾ ਰਹਿੰਦਾ ਹੈ, ਜਿਵੇਂ ਦਰੱਖਤਾਂ ਦੀ ਛਾਂ ਦੇਖ ਕੇ ਚਿੜੀਆਂ ਦੂਰੋਂ ਖਿੱਚੀਆਂ ਆਉਂਦੀਆਂ ਹਨ ਅਤੇ ਫੇਰ ਪੱਤਿਆਂ ਵਿੱਚ ਲੁਕ ਕੇ ਬੈਠ ਜਾਂਦੀਆਂ ਹਨ।
ਇਸ ਪ੍ਰਕਾਰ ਮਨੁੱਖ ਦਾ ਮਨ ਭਟਕਦਾ ਰਹਿੰਦਾ ਹੈ, ਜਿਵੇਂ ਦਰੱਖਤਾਂ ਦੀ ਛਾਂ ਦੇਖ ਕੇ ਚਿੜੀਆਂ ਦੂਰੋਂ ਖਿੱਚੀਆਂ ਆਉਂਦੀਆਂ ਹਨ ਫੇਰ ਪੱਤਿਆਂ ਵਿੱਚ ਲੁਕ ਕੇ ਬੈਠ ਜਾਂਦੀਆਂ ਹਨ।
ਇਸੇ ਤਰ੍ਹਾਂ ਜੋ ਬਹੁਤ ਦੁਖੀ ਹਨ ਅਤੇ ਉਹਨਾਂ ਨੂੰ ਸਤਿ-ਸੰਗਤ ਕਰਕੇ, ਭਾਵ ਪਰਮੇਸ਼ਰ ਦਾ ਨਾਮ ਜਪ ਕੇ ਸੁੱਖ ਮਿਲਦਾ ਹੈ।
ਇਸੇ ਤਰ੍ਹਾਂ ਜੋ ਬਹੁਤ ਦੁਖੀ ਹਨ ਅਤੇ ਉਹਨਾਂ ਨੂੰ ਸਤਿ-ਸੰਗਤ ਕਰਕੇ, ਭਾਵ ਪਰਮੇਸ਼ਰ ਦਾ ਨਾਮ ਜਪ ਕੇ ਸੁੱਖ ਮਿਲਦਾ ਹੈ।
ਉਹਨਾਂ ਮਨੁੱਖਾਂ ਦੇ ਭਾਗ ਚੰਗੇ ਹਨ ਜਿਨ੍ਹਾਂ ਨੂੰ ਗੁਰੂ ਦੀ ਬਾਣੀ ਦਾ ਆਸਰਾ ਮਿਲ ਜਾਂਦਾ ਹੈ, ਜੋ ਮਨੁੱਖਾਂ ਨੂੰ ਅੰਦਰੋਂ ਠੰਡਕ ਵਰਤਾਉਂਦੀ ਹੈ।
ਉਹਨਾਂ ਮਨੁੱਖਾਂ ਦੇ ਭਾਗ ਚੰਗੇ ਹਨ ਜਿਨ੍ਹਾਂ ਨੂੰ ਗੁਰੂ ਦੀ ਬਾਣੀ ਦਾ ਆਸਰਾ ਮਿਲ ਜਾਂਦਾ ਹੈ, ਜੋ ਮਨੁੱਖਾਂ ਨੂੰ ਅੰਦਰੋਂ ਠੰਡਕ ਵਰਤਾਉਂਦੀ ਹੈ।
ਇਸ ਤਰ੍ਹਾਂ ਗਰਮੀ ਦੀ ਰੁੱਤ ਵਿੱਚ ਸੰਸਾਰ ਦੇ ਮਾਲਕ ਨਾਨਕ ਜੀ ਕੌਤਕ ਵਰਤਾ ਰਹੇ ਸੀ ਤਲਵੰਡੀ ਵਿੱਚ।
ਇਸ ਤਰ੍ਹਾਂ ਗਰਮੀ ਦੀ ਰੁੱਤ ਵਿੱਚ ਸੰਸਾਰ ਦੇ ਮਾਲਕ ਨਾਨਕ ਜੀ ਕੌਤਕ ਵਰਤਾ ਰਹੇ ਸੀ ਤਲਵੰਡੀ ਵਿੱਚ।
ਜਿੱਥੇ ਦਰੱਖਤਾਂ ਦੀ ਸੁੰਦਰ ਛਾਂ ਹੈ, ਉੱਥੇ ਉਹ ਮੱਝੀਆਂ ਚਰਾਉਣ ਵਾਸਤੇ ਲੈ ਜਾਂਦੇ ਹਨ ਅਤੇ ਜਿੱਥੇ ਠੰਡਾ ਪਾਣੀ ਮਿਲਦਾ ਹੈ, ਉੱਥੇ ਉਹ ਫੇਰ ਮੱਝਾਂ ਨਹਾ ਲੈਂਦੀਆਂ ਹਨ।
ਜਿੱਥੇ ਦਰੱਖਤਾਂ ਦੀ ਸੁੰਦਰ ਛਾਂ ਹੈ, ਉੱਥੇ ਉਹ ਮੱਝੀਆਂ ਚਰਾਉਣ ਵਾਸਤੇ ਲੈ ਜਾਂਦੇ ਹਨ ਅਤੇ ਜਿੱਥੇ ਠੰਡਾ ਪਾਣੀ ਮਿਲਦਾ ਹੈ, ਉੱਥੇ ਉਹ ਫੇਰ ਮੱਝਾਂ ਨਹਾ ਲੈਂਦੀਆਂ ਹਨ।
ਇਸੇ ਤਰ੍ਹਾਂ ਜਿੱਥੇ ਕਿਤੇ ਨਿਰਮਲ ਪਾਣੀ ਮਿਲਦਾ ਹੈ, ਨਾਨਕ ਜੀ ਵੀ ਆਪਣੇ ਦੋਸਤਾਂ ਨਾਲ ਉਸ ਵਿੱਚ ਨਹਾ ਲੈਂਦੇ ਹਨ ਅਤੇ ਸਾਰਾ ਦਿਨ ਹੀ ਉਹ ਘਰ ਤੋਂ ਬਾਹਰ ਰਹਿੰਦੇ ਹਨ।
ਇਸੇ ਤਰ੍ਹਾਂ ਜਿੱਥੇ ਕਿਤੇ ਨਿਰਮਲ ਪਾਣੀ ਮਿਲਦਾ ਹੈ, ਨਾਨਕ ਜੀ ਵੀ ਆਪਣੇ ਦੋਸਤਾਂ ਨਾਲ ਉਸ ਵਿੱਚ ਨਹਾ ਲੈਂਦੇ ਹਨ ਅਤੇ ਸਾਰਾ ਦਿਨ ਹੀ ਉਹ ਘਰ ਤੋਂ ਬਾਹਰ ਰਹਿੰਦੇ ਹਨ।
ਫਿਰ ਉਹ ਰਾਤ ਪੈਣ 'ਤੇ ਹੀ ਘਰ ਪਰਤਦੇ ਹਨ।
ਫਿਰ ਉਹ ਰਾਤ ਪੈਣ 'ਤੇ ਹੀ ਘਰ ਪਰਤਦੇ ਹਨ।
ਇਸ ਤਰ੍ਹਾਂ ਨਾਨਕ ਜੀ ਦਾ ਸਾਰਾ ਸਰੀਰ ਮਿੱਟੀ ਨਾਲ ਭਰਿਆ ਹੁੰਦਾ ਹੈ ਜਦੋਂ ਉਹ ਵਾਪਸ ਘਰ ਆਉਂਦੇ ਹਨ।
ਇਸ ਤਰ੍ਹਾਂ ਨਾਨਕ ਜੀ ਦਾ ਸਾਰਾ ਸਰੀਰ ਮਿੱਟੀ ਨਾਲ ਭਰਿਆ ਹੁੰਦਾ ਹੈ ਜਦੋਂ ਉਹ ਵਾਪਸ ਘਰ ਆਉਂਦੇ ਹਨ।
ਫਿਰ ਮਾਤਾ ਤ੍ਰਿਪਤਾ ਜੀ ਪਿਆਰ ਨਾਲ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾ ਲੈਂਦੇ ਹਨ ਅਤੇ ਫਿਰ ਆਪਣੇ ਦੁਪੱਟੇ ਨਾਲ ਉਹਨਾਂ ਦਾ ਸਰੀਰ, ਮੂੰਹ ਅਤੇ ਹੋਰ ਸਾਰੇ ਹੱਥ ਸਾਫ਼ ਕਰਦੇ ਹਨ।
ਫਿਰ ਮਾਤਾ ਤ੍ਰਿਪਤਾ ਜੀ ਪਿਆਰ ਨਾਲ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾ ਲੈਂਦੇ ਹਨ ਅਤੇ ਫਿਰ ਆਪਣੇ ਦੁਪੱਟੇ ਨਾਲ ਉਹਨਾਂ ਦਾ ਸਰੀਰ, ਮੂੰਹ ਅਤੇ ਹੋਰ ਸਾਰੇ ਹੱਥ ਸਾਫ਼ ਕਰਦੇ ਹਨ।
ਫਿਰ ਇਸ ਤੋਂ ਬਾਅਦ ਮਾਤਾ ਜੀ ਨਾਨਕ ਜੀ ਨਾਲ ਬਹੁਤ ਪਿਆਰੀਆਂ-ਪਿਆਰੀਆਂ ਗੱਲਾਂ ਕਰਦੇ ਹਨ ਅਤੇ ਉਹਨਾਂ ਨਾਲ ਬਹੁਤ ਲਾਡ ਲਡਾਉਂਦੇ ਹਨ।
ਫਿਰ ਇਸ ਤੋਂ ਬਾਅਦ ਮਾਤਾ ਜੀ ਨਾਨਕ ਜੀ ਨਾਲ ਬਹੁਤ ਪਿਆਰੀਆਂ-ਪਿਆਰੀਆਂ ਗੱਲਾਂ ਕਰਦੇ ਹਨ ਅਤੇ ਉਹਨਾਂ ਨਾਲ ਬਹੁਤ ਲਾਡ ਲਡਾਉਂਦੇ ਹਨ।
ਫਿਰ ਮਾਤਾ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਹੁਣ ਤੁਸੀਂ ਬਾਹਰ ਜੰਗਲ ਵਿੱਚ ਪਸ਼ੂ ਲੈ ਕੇ ਨਾ ਜਾਇਆ ਕਰੋ, ਕਿਉਂਕਿ ਬਾਹਰ ਬਹੁਤ ਗਰਮੀ ਹੈ।
ਫਿਰ ਮਾਤਾ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਹੁਣ ਤੁਸੀਂ ਬਾਹਰ ਜੰਗਲ ਵਿੱਚ ਪਸ਼ੂ ਲੈ ਕੇ ਨਾ ਜਾਇਆ ਕਰੋ, ਕਿਉਂਕਿ ਬਾਹਰ ਬਹੁਤ ਗਰਮੀ ਹੈ।
ਮਾਤਾ ਜੀ ਕਹਿੰਦੇ ਹਨ ਕਿ ਤੇਰਾ ਰੰਗ ਕਿੰਨਾ ਗੋਰਾ ਹੈ, ਕਿਤੇ ਗਰਮੀ ਕਾਰਨ ਕਾਲਾ ਨਾ ਹੋ ਜਾਵੇ।
ਮਾਤਾ ਜੀ ਕਹਿੰਦੇ ਹਨ ਕਿ ਤੇਰਾ ਰੰਗ ਕਿੰਨਾ ਗੋਰਾ ਹੈ, ਕਿਤੇ ਗਰਮੀ ਕਾਰਨ ਕਾਲਾ ਨਾ ਹੋ ਜਾਵੇ।
ਇਸ ਤਰ੍ਹਾਂ ਜੰਗਲ ਵਿੱਚ ਪਸ਼ੂ ਚਾਰਦੇ ਹੋਏ ਤੂੰ ਬਹੁਤ ਕਮਜ਼ੋਰ ਜਿਹਾ ਹੋ ਗਿਆ ਹੈ।
ਇਸ ਤਰ੍ਹਾਂ ਜੰਗਲ ਵਿੱਚ ਪਸ਼ੂ ਚਾਰਦੇ ਹੋਏ ਤੂੰ ਬਹੁਤ ਕਮਜ਼ੋਰ ਜਿਹਾ ਹੋ ਗਿਆ ਹੈ।
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਕੰਮ ਛੱਡ ਕੇ ਆਪਣੇ ਦੋਸਤਾਂ ਨਾਲ ਖੇਡਿਆ ਕਰ।
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਕੰਮ ਛੱਡ ਕੇ ਆਪਣੇ ਦੋਸਤਾਂ ਨਾਲ ਖੇਡਿਆ ਕਰ।
ਇਸ ਤਰ੍ਹਾਂ ਤੇਰਾ ਸਾਰਾ ਦਿਨ ਹੀ ਜੰਗਲਾਂ ਵਿੱਚ ਬੀਤ ਜਾਂਦਾ ਹੈ, ਜਿਸ ਕਾਰਨ ਮੇਰੀਆਂ ਅੱਖਾਂ ਤਰਸ ਜਾਂਦੀਆਂ ਹਨ ਤੈਨੂੰ ਦੇਖਣ ਲਈ।
ਇਸ ਤਰ੍ਹਾਂ ਤੇਰਾ ਸਾਰਾ ਦਿਨ ਹੀ ਜੰਗਲਾਂ ਵਿੱਚ ਬੀਤ ਜਾਂਦਾ ਹੈ, ਜਿਸ ਕਾਰਨ ਮੇਰੀਆਂ ਅੱਖਾਂ ਤਰਸ ਜਾਂਦੀਆਂ ਹਨ ਤੈਨੂੰ ਦੇਖਣ ਲਈ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਗਾਵਾਂ ਅਤੇ ਮੱਝਾਂ ਚਰਾਉਣ ਵਾਸਤੇ ਹੁਣ ਆਪਾਂ ਕੋਈ ਨੌਕਰ ਰੱਖ ਲਵਾਂਗੇ ਅਤੇ ਤੂੰ ਹੁਣ ਘਰ ਮੇਰੇ ਕੋਲ ਹੀ ਰਿਹਾ ਕਰ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਗਾਵਾਂ ਅਤੇ ਮੱਝਾਂ ਚਰਾਉਣ ਵਾਸਤੇ ਹੁਣ ਆਪਾਂ ਕੋਈ ਨੌਕਰ ਰੱਖ ਲਵਾਂਗੇ ਅਤੇ ਤੂੰ ਹੁਣ ਘਰ ਮੇਰੇ ਕੋਲ ਹੀ ਰਿਹਾ।
ਕਰਦੇ।
ਇਸ ਤਰ੍ਹਾਂ ਮਾਤਾ ਤ੍ਰਿਪਤਾ ਜੀ ਨਾਨਕ ਜੀ ਨੂੰ ਕੋਲ ਬਿਠਾ ਕੇ ਉਸ ਨਾਲ ਪਿਆਰ ਭਰੀਆਂ ਗੱਲਾਂ ਕਰ ਰਹੇ ਹਨ।
ਇਸ ਤਰ੍ਹਾਂ ਮਾਤਾ ਤ੍ਰਿਪਤਾ ਜੀ ਨਾਨਕ ਜੀ ਨੂੰ ਕੋਲ ਬਿਠਾ ਕੇ ਉਸ ਨਾਲ ਪਿਆਰ ਭਰੀਆਂ ਗੱਲਾਂ ਕਰ ਰਹੇ ਹਨ।
ਇਸ ਵੇਲੇ ਹੀ ਬਾਬਾ ਮਹਿਤਾ ਕਾਲੂ ਜੀ ਵੀ ਘਰ ਆ ਗਏ ਅਤੇ ਮਾਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਇੱਕੋ ਇੱਕ ਤਾਂ ਪੁੱਤਰ ਹੈ, ਪਰ ਤੁਸੀਂ ਇਸ ਨੂੰ ਮੱਝਾਂ ਅਤੇ ਗਾਵਾਂ ਚਰਾਉਣ ਵਾਲਾ ਬਣਾ ਦਿੱਤਾ ਹੈ।
ਇਸ ਵੇਲੇ ਹੀ ਬਾਬਾ ਮਹਿਤਾ ਕਾਲੂ ਜੀ ਵੀ ਘਰ ਆ ਗਏ ਅਤੇ ਮਾਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਇੱਕੋ ਇੱਕ ਤਾਂ ਪੁੱਤਰ ਹੈ, ਪਰ ਤੁਸੀਂ ਇਸ ਨੂੰ ਮੱਝਾਂ ਅਤੇ ਗਾਵਾਂ ਚਰਾਉਣ ਵਾਲਾ ਬਣਾ ਦਿੱਤਾ ਹੈ।
ਇਸ ਦਾ ਸਾਰਾ ਦਿਨ ਹੀ ਜੰਗਲਾਂ ਵਿੱਚ ਪਸ਼ੂ ਚਰਾਉਣ ਕਾਰਨ ਹੀ ਬੀਤ ਜਾਂਦਾ ਹੈ।
ਇਸ ਦਾ ਸਾਰਾ ਦਿਨ ਹੀ ਜੰਗਲਾਂ ਵਿੱਚ ਪਸ਼ੂ ਚਰਾਉਣ ਕਾਰਨ ਹੀ ਬੀਤ ਜਾਂਦਾ ਹੈ।
ਮਾਤਾ ਤ੍ਰਿਪਤਾ ਜੀ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਆਪਣੇ ਪੁੱਤਰ ਦਾ ਦਾ ਕਮਲ ਦੇ ਫੁੱਲ ਵਰਗਾ ਸੁੰਦਰ ਚਿਹਰਾ ਹੁਣ ਗਰਮੀ ਕਾਰਨ ਮੁਰਝਾ ਗਿਆ ਹੈ ਅਤੇ ਹੁਣ ਆਪਣੇ ਪੁੱਤਰ ਨੂੰ ਮੱਝਾਂ ਚਰਾਉਣ ਨਹੀਂ ਭੇਜਣਾ, ਕਿਉਂਕਿ ਇਸ ਦਾ ਸਰੀਰ ਕਾਫੀ ਕਮਜ਼ੋਰ ਹੋ ਗਿਆ ਹੈ।
ਮਾਤਾ ਤ੍ਰਿਪਤਾ ਜੀ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਆਪਣੇ ਪੁੱਤਰ ਦਾ ਦਾ ਕਮਲ ਦੇ ਫੁੱਲ ਵਰਗਾ ਸੁੰਦਰ ਚਿਹਰਾ ਹੁਣ ਗਰਮੀ ਕਾਰਨ ਮੁਰਝਾ ਗਿਆ ਹੈ ਅਤੇ ਹੁਣ ਆਪਣੇ ਪੁੱਤਰ ਨੂੰ ਮੱਝਾਂ ਚਰਾਉਣ ਨਹੀਂ ਭੇਜਣਾ, ਕਿਉਂਕਿ ਇਸ ਦਾ ਸਰੀਰ ਕਾਫੀ ਕਮਜ਼ੋਰ ਹੋ ਗਿਆ ਹੈ।
ਜਦੋਂ ਬਾਬਾ ਮਹਿਤਾ ਕਾਲੂ ਜੀ ਨੇ ਦੇਖਿਆ ਕਿ ਮਾਤਾ ਜੀ ਕਾਫੀ ਗੁੱਸੇ ਵਿੱਚ ਇਹ ਗੱਲ ਕਰ ਰਹੇ ਹਨ, ਤਾਂ ਉਹਨਾਂ ਦੇ ਮਨ ਵਿੱਚ ਵੀ ਨਾਨਕ ਜੀ ਲਈ ਪਿਆਰ ਪੈਦਾ ਹੋਇਆ।
ਜਦੋਂ ਬਾਬਾ ਮਹਿਤਾ ਕਾਲੂ ਜੀ ਨੇ ਦੇਖਿਆ ਕਿ ਮਾਤਾ ਜੀ ਕਾਫੀ ਗੁੱਸੇ ਵਿੱਚ ਇਹ ਗੱਲ ਕਰ ਰਹੇ ਹਨ, ਤਾਂ ਉਹਨਾਂ ਦੇ ਮਨ ਵਿੱਚ ਵੀ ਨਾਨਕ ਜੀ ਲਈ ਪਿਆਰ ਪੈਦਾ ਹੋਇਆ।
ਇਸ ਤੋਂ ਬਾਅਦ ਕਾਲੂ ਜੀ ਨੇ ਕਿਹਾ ਕਿ ਹੁਣ ਨੌਕਰ ਹੀ ਮੱਝਾਂ ਅਤੇ ਗਾਵਾਂ ਚੁਰਾ ਕੇ ਲਿਆਵੇਗਾ, ਨਾਨਕ ਹੁਣ ਘਰ ਹੀ ਰਹੇਗਾ।
ਇਸ ਤੋਂ ਬਾਅਦ ਕਾਲੂ ਜੀ ਨੇ ਕਿਹਾ ਕਿ ਹੁਣ ਨੌਕਰ ਹੀ ਮੱਝਾਂ ਅਤੇ ਗਾਵਾਂ ਚੁਰਾ ਕੇ ਲਿਆਵੇਗਾ, ਨਾਨਕ ਹੁਣ ਘਰ ਹੀ ਰਹੇਗਾ।
ਇਸ ਤਰ੍ਹਾਂ ਮਾਤਾ ਅਤੇ ਪਿਤਾ ਬਹੁਤ ਖੁਸ਼ ਹੋਏ।
ਇਸ ਤਰ੍ਹਾਂ ਮਾਤਾ ਅਤੇ ਪਿਤਾ ਬਹੁਤ ਖੁਸ਼ ਹੋਏ।
ਨਾਨਕ ਜੀ ਜੋ ਸੁੱਖਾਂ ਦਾ ਖਜ਼ਾਨਾ ਹਨ, ਉਹ ਬਹੁਤ ਸਿਆਣੇ ਅਤੇ ਸੰਸਾਰ ਵਿੱਚ ਪ੍ਰਸਿੱਧ ਹਨ।
ਨਾਨਕ ਜੀ ਜੋ ਸੁੱਖਾਂ ਦਾ ਖਜ਼ਾਨਾ ਹਨ, ਉਹ ਬਹੁਤ ਸਿਆਣੇ ਅਤੇ ਸੰਸਾਰ ਵਿੱਚ ਪ੍ਰਸਿੱਧ ਹਨ।
ਹੁਣ ਭਗਤੀ ਨੂੰ ਪ੍ਰਗਟ ਕਰਨ ਵਾਸਤੇ ਉਹ ਸਰੀਰਕ ਤੌਰ 'ਤੇ ਵੱਡੇ ਹੋ ਰਹੇ ਹਨ।
ਹੁਣ ਭਗਤੀ ਨੂੰ ਪ੍ਰਗਟ ਕਰਨ ਵਾਸਤੇ ਉਹ ਸਰੀਰਕ ਤੌਰ 'ਤੇ ਵੱਡੇ ਹੋ ਰਹੇ ਹਨ।
ਇੱਥੇ ਹੀ ਗਿਆਰ੍ਹਵੇਂ ਅਧਿਆਇ ਦੀ ਕਥਾ ਸਮਾਪਤ ਹੁੰਦੀ ਹੈ।
ਇੱਥੇ ਹੀ ਗਿਆਰ੍ਹਵੇਂ ਅਧਿਆਇ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਹੁਣ ਅਗਲੇ ਹਫ਼ਤੇ ਬਾਰ੍ਹਵੇਂ ਅਧਿਆਇ ਦੀ ਕਥਾ ਕਰਾਂਗੇ।
ਸੋ ਹੁਣ ਅਗਲੇ ਹਫ਼ਤੇ ਬਾਰ੍ਹਵੇਂ ਅਧਿਆਇ ਦੀ ਕਥਾ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।